ਭਗਵੰਤ ਮਾਨ ਨੇ ਦਿੱਲੀ ਚੋਣ ਪ੍ਰਚਾਰ ਦੇ ਵਿੱਚ ਕਿਹਾ, ਮੈਂ ਅੱਸੀ ਹਜ਼ਾਰ ਤਕਰੀਬਨ ਨੌਕਰੀਆਂ ਦਿੱਤੀਆਂ ਨੇ ਪੰਜਾਬ ਦੇ ਬੱਚਿਆਂ ਨੂੰ, ਮੈਂ ਬਿਜਲੀ ਮਾਫ ਕੀਤੀ ਆ, ਮੈਂ ਸਰਕਾਰੀ ਸਕੂਲ ਨੇ ਮਾਡਲ ਸਕੂਲ ਬਣਾਤੇ, ਸਾਡੇ ਪ੍ਰਿੰਸੀਪਲ ਸਵਿਟਜ਼ਰਲੈਂਡ ਤੋਂ ਟ੍ਰੇਨਿੰਗ ਲੈ ਕੇ ਇੱਥੇ ਆ ਰਹੇ ਨੇ।
ਹੂੰ।
ਦਿੱਲੀ ਦੀ ਚੋਣ ਤੁਹਾਨੂੰ ਲੱਗਦਾ ਵੀ ਦਿੱਲੀ ਦੇ ਆਪਦੇ ਖੁਦ ਦੇ ਮੁੱਦਿਆਂ ਤੇ ਲੜੀ ਗਈ ਹੈ?
ਅਸੀਂ ਸਵਿਟਜ਼ਰਲੈਂਡ ਨਾਲ ਭੇਜਤੇ, ਸਵਿਟਜ਼ਰਲੈਂਡ ਦੇ ਭੇਜ ਨਾਲ ਪੰਜਾਬ ਦਾ ਸਾਢੇ ਉੱਨੀ ਹਜ਼ਾਰ ਸਕੂਲ ਹੈ, ਇੱਕ ਲੱਖ ਬਾਈ ਹਜ਼ਾਰ ਟੀਚਰ ਹੈ, ਪੱਚੀ ਲੱਖ ਬੱਚਾ ਪੜ੍ਹਦਾ ਹੈ।
ਹੂੰ। ਜੀ। ਬਿਲਕੁਲ।
ਉਹਦੇ ਨਾਲ ਸਵਿਟਜ਼ਰਲੈਂਡ ਨਾਲ ਦੋ ਬੰਦੇ ਭੇਜ ਕੇ ਹੋ ਜਾਊਗਾ। ਇਹ ਜਿਹੜਾ ਜਿਹਨੂੰ ਇਹਨਾਂ ਨੇ ਭਗਵੰਤ ਮਾਨ ਪਾਡੀ ਮਾਰਨ ਦੀ ਆਦਤ ਹੈ, ਉਹਨੂੰ ਪਾਡੀ ਘੱਟ ਮਾਰਨੀ ਚਾਹੀਦੀ।
ਜੀ।
ਉੱਥੇ ਤਾਂ ਕਹਿਣਾ ਚੰਗਾ, ਉਰੇ ਤਾਂ ਕਹਿਣਗੇ ਅਸੀਂ ਦਿੱਲੀ ਮਾਡਲ ਲਾਗੂ ਕਰਦੇ, ਇਹ ਉਲਟੀ ਗੱਲ ਕਰਦੇ ਨੇ।
ਬਿਲਕੁਲ।
ਇੱਥੇ ਦਿੱਲੀ ਮਾਡਲ ਕਹਿ ਕੇ ਲੋਕਾਂ ਨੂੰ ਆਪਦੇ ਵਿਰੁੱਧ ਕਰਦੇ ਨੇ, ਉੱਥੇ ਪੰਜਾਬ ਮਾਡਲ ਕਹਿ ਕੇ ਵਿਰੁੱਧ ਕਰਿਆ।
ਹੂੰ।
ਭਗਵੰਤ ਮਾਨ ਨੇ ਤਾਂ ਨੁਕਸਾਨ ਕਰਿਆ। ਬਲਕਿ ਗੱਲਬਾਤ ਕਰਨਗੇ ਇਹਦਾ ਜਿਵੇਂ ਸਿਲਵਟਾਂ ਕੱਢਦੇ ਨਾ ਪਿਸਤੀ ਕਰਕੇ ਪ੍ਰੈਸ ਕਰਕੇ, ਉਹ ਸਭ ਦੇ ਇੱਕ ਦੂਜੇ ਨਾਲ ਵੀ ਭਾਈ ਹਾਰ ਦੇ ਕਾਰਨ ਕਈ ਉਰੇ ਬੈਠਿਆਂ ਨੂੰ ਇਹ ਹੋਊਗਾ ਦਿੱਲੀ ਹੁਣ ਹਾਰ ਗਈ, ਹੁਣ ਕੇਜਰੀਵਾਲ ਕੌਣ ਹੈ।
ਜੀ। ਹੂੰ।
ਇੱਥੇ ਤਾਂ ਸਾਡੇ ਕਿਸਾਨਾਂ ਨੂੰ ਕਹਤਾ ਵੀ ਤੁਸੀਂ ਮੀਟਿੰਗ ਨਹੀਂ ਅਸੀਂ ਕਰ ਸਕਦੇ ਕਿਉਂਕਿ ਕੋਡ ਲੱਗਿਆ। ਉੱਥੇ ਹਰ ਬੰਦੇ ਨੂੰ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੇਰਾਂ ਹਜ਼ਾਰ ਤੱਕ ਦੀ ਟੈਕਸ 'ਚ ਰਿਬੇਟ ਦੇ। ਜੇ ਤੁਸੀਂ ਇੱਕ ਲੱਖ ਲੋਕ ਤਾਂ ਸ਼ਰਾਬ ਦੀ ਬੋਤਲ ਦੇ ਕਹਿੰਦੇ, ਗਰੀਬ ਆਦਮੀ ਤਾਂ ਕਹਿੰਦੇ ਸ਼ਰਾਬ ਦੀ ਬੋਤਲ, ਇਹ ਇਹ ਪੈਸੇ ਨਹੀਂ ਹੈਗੇ। ਇਹ ਬਜਟ ਕਿਉਂ ਨਾ ਲੇਟ ਕਰਿਆ, ਇਹ ਬਜਟ 'ਚ ਅਨਾਉਂਸ ਕਿਉਂ ਕਰਿਆ, ਬਾਅਦ 'ਚ ਕਰ ਦਿੰਦੇ।
ਹੂੰ। ਜੀ।
ਦਿੱਲੀ ਦੇ ਵਿੱਚ ਸੈਂਤੀ ਲੱਖ ਬੰਦਾ ਰਿਟਰਨ ਭਰਦਾ। ਦਿੱਲੀ ਦਾ ਜਿਹੜਾ ਰੈਵਨਿਊ ਹੈ, ਟੈਕਸ ਰੈਵਨਿਊ, ਉਹ ਦੂਜੇ ਨੰਬਰ 'ਤੇ ਹੈ ਦੇਸ਼ 'ਚ। ਦੇਸ਼ ਦੇ ਵਿੱਚ ਦੋ ਲੱਖ ਸੋਲਾਂ ਲੱਖ ਕਰੋੜ ਇਕੱਠਾ ਹੁੰਦਾ, ਉਹਦੇ ਵਿੱਚੋਂ ਦੋ ਲੱਖ ਤੇ ਇੱਕੀ ਹਜ਼ਾਰ ਕਰੋੜ ਦਿੱਲੀ 'ਚੋਂ ਇਕੱਠਾ ਹੁੰਦਾ। ਇੱਕ ਦੋ ਲੱਖ ਵੋਟ ਤਾਂ ਮਤਲਬ ਜਿੱਥੇ ਸੈਂਤੀ ਲੱਖ ਬੰਦਾ ਰਿਟਰਨ ਭਰਦਾ, ਦੋ ਲੱਖ 'ਚ ਕੋਈ ਅਸਰ ਨਹੀਂ। ਚਾਰ ਦਿਨਾਂ 'ਚ ਉਹ ਯਾਰ ਛੱਡਤਾ ਛੱਡਤਾ ਛੱਡਤਾ। ਇਹਦਾ ਇੱਥੇ ਰੌਲਾ ਪਾ ਤੁਸੀਂ ਮਾੜਾ ਜਿਹਾ ਅੱਜ ਦੇ ਰੌਲਾ ਪਾ ਦਿਓ ਵੀ ਪੰਜ ਸੌ ਦਾ ਨੋਟ ਬੰਦ ਹੋ ਰਿਹਾ ਜੀ।
ਹੂੰ।
ਜੇ ਨਾ ਲਾਈਨਾਂ ਲੱਗ ਗਈਆਂ ਲੋਕਾਂ ਦੀਆਂ ਵੀ ਯਾਰ ਲੈ ਲਓ ਤੇ ਘੱਟ ਕੀ ਲਓ।
ਜੀ, ਇਹਦਾ ਕੀ ਮਤਲਬ ਹੈ ਬਿਆਨ ਪਿੱਛੇ ਉਹਨਾਂ ਦਾ?
ਬਾਜਵਾ ਜੀ ਸਿਆਣੇ ਲੀਡਰ ਨੇ, ਪਰ ਰੋਜ਼ ਹੀ ਬਿਆਨ ਦਿੰਦੇ, ਉਹ ਤਾਂ ਪਤਾ ਨਹੀਂ ਸਾਲ ਤੋਂ ਬਿਆਨ ਦੇਈ ਜਾਂਦੇ ਵੀ ਸਾਡੇ ਟੱਚ 'ਚ ਨੇ, ਟੱਚ 'ਚ ਹੁਣ ਨਾ ਜੇ ਉਹਨਾਂ ਦੇ ਨਾਲ ਕੋਈ ਮਿਲਿਆ।
ਜੀ। ਹੂੰ।
ਇਹ ਤਾਂ ਫੰਗਾਂ ਦੀਆਂ ਨਾ ਬਾਜਵਾ ਜੀ ਵਰਗੇ ਸਿਆਣੇ ਬੰਦੇ ਨੂੰ ਇਹੋ ਜਿਹੀਆਂ ਫੰਗਾਂ ਦੀਆਂ ਡਾਰਾਂ ਵੀ ਸਾਡੇ ਨਾਲ ਟੱਚ 'ਚ ਨੇ, ਕੀ ਆ ਜਾਣੇ ਨਾ ਨਾ ਮੰਨ ਲਓ, ਫਿਰ ਸਰਕਾਰ ਬਣਾ ਲੈਣਗੇ।
ਹੂੰ। ਹੂੰ।
ਆਪਦੇ ਤਾਂ ਇਹਨਾਂ ਤੋਂ ਰੱਖੇ ਨਹੀਂ ਗਏ। ਰਾਜਕੁਮਾਰ ਕਿਉਂ ਚਲਾ ਗਿਆ? ਐਨਵਾਇਰਮੈਂਟ ਪੱਖ ਤੋਂ ਤਾਂ ਪੰਜਾਬ ਦਾ ਹਾਲ ਦਿੱਲੀ ਨਾਲੋਂ ਜ਼ਿਆਦਾ ਮਾੜਾ ਹੈ ਉਸ ਤਰੀਕੇ ਨਾਲ।
ਜੀ।
ਤੇ ਬੁੱਢਾ ਨਾਲੇ ਦੇ ਨਾਲ ਕੋਈ ਪੰਜਾਬ ਨਹੀਂ ਚੱਲਦਾ, ਨਾ ਦਿੱਲੀ ਯਮੁਨਾ ਨਾਲ ਚੱਲਦੀ।
ਬਿਲਕੁਲ।
ਅਮਰੀਕੀ ਜਹਾਜ਼ ਨੂੰ ਉਹਨੇ ਤਾਰਿਆ, ਫੌਜੀ ਜਹਾਜ਼ ਨੂੰ ਬੇੜੀਆਂ ਲੱਗੀਆਂ ਹੋਈਆਂ ਸੀ ਉੱਥੇ, ਦਿੱਲੀ ਕਿਉਂ ਨਹੀਂ ਤਾਰਿਆ?
ਹਾਂ, ਬਿਲਕੁਲ। ਹੂੰ।
ਬੰਦੇ ਤਾਂ ਉਹਦੇ ਗੁਜਰਾਤ ਦੇ ਜ਼ਿਆਦਾ ਨੇ।
ਹੂੰ।
ਜਿਹੜਾ ਵਾਈਬ੍ਰੈਂਟ ਗੁਜਰਾਤ ਸੀ ਨਾ, ਉਹ ਵਾਈਬ੍ਰੇਟਿੰਗ ਗੁਜਰਾਤ ਬਣ ਗਿਆ। ਸਰਕਾਰੀ ਕਾਲਜਾਂ ਦਾ ਅਠਤਾਲੀ ਕਾਲਜ ਨੇ, ਮਰੇ ਪਏ ਸੀ ਕਾਲਜ, ਉਹਨਾਂ ਦਾ ਪੈਸਾ ਕੱਟ ਕੇ ਯੂਨੀਵਰਸਿਟੀ ਨੂੰ ਦੇਤਾ, ਉਹਦਾ ਇਨਕੁਆਇਰੀ ਤੱਕ ਨਹੀਂ ਕਰੀ ਵੀ ਇੱਥੇ ਇੰਨੀ ਠੱਗੀ ਕਿਵੇਂ ਹੋਈ ਹੈ ਯੂਨੀਵਰਸਿਟੀ 'ਚ ਪੈਸੇ ਦੀ।
ਹੂੰ। ਬਿਲਕੁਲ। ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਗੱਲਬਾਤ ਦੌਰਾਨ ਅੱਜ ਸਾਡੇ ਵਿੱਚ ਮੌਜੂਦ ਹੋਣਗੇ Dr Pyare Lal Garg ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਸ਼ੁਕਰੀਆ ਜੀ ਬਾਬਾ।
ਪਿਛਲੇ ਦਿਨੀ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਹੈ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejriwal ਵੱਲੋਂ ਪੰਜਾਬ ਦੇ ਐਮਐਲਏ, ਪੰਜਾਬ ਦੇ ਮੰਤਰੀ ਸਾਰਿਆਂ ਨੂੰ ਦਿੱਲੀ ਸੱਦ ਲਿਆ ਗਿਆ। ਸਰ, ਅੱਜ ਮੀਟਿੰਗ ਵਿੱਚ ਕੀ ਹੋ ਸਕਦਾ ਹੈ?
ਮੀਟਿੰਗ ਰੂਟੀਨ ਮੀਟਿੰਗ ਹੁੰਦੀਆਂ ਨੇ ਇਹ, ਕਿਉਂਕਿ ਉਹ ਦਿੱਲੀ ਹਾਰੇ ਨੇ, ਦੋ ਹੀ ਸਟੇਟਾਂ ਉਹਨਾਂ ਕੋਲ ਸੀਗੀਆਂ।
ਜੀ।
ਦਿੱਲੀ ਤਾਂ ਵੈਸੇ ਅੱਧੀ ਸਟੇਟ ਅੱਧੀ ਵੀ ਨਹੀਂ ਰਹੀ ਸੀ, ਹੁਣ ਤਾਂ ਲੈਫਟੀਨੈਂਟ ਗਵਰਨਰ ਨੇ ਪਾਵਰਾਂ ਦਿੱਤੀਆਂ ਹੋਈਆਂ ਸੀ।
ਹੂੰ।
ਪਾਰਟੀ ਦੇ ਉਹਨਾਂ ਦੀ ਮੀਟਿੰਗ ਹੋਣੀ ਹੈ ਮੇਰੇ ਹਿਸਾਬ ਨਾਲ ਤਾਂ, ਤੇ ਉਹਦੇ ਵਿੱਚ ਇਹ ਹੈ ਵੀ ਜਿਹੜੇ ਮਾੜੇ ਮੋਟੇ ਇੱਥੇ ਆਪਾਂ ਨੂੰ ਪਤਾ ਹੀ ਆ, ਉਹਨਾਂ ਦੇ ਆਪਸ ਵਿੱਚ ਵੀ ਇੱਟ ਖੜਕਾ ਜਿਹਾ ਚੱਲਦਾ ਸੀਗਾ ਐਮ ਐਲ ਏਆਂ ਦਾ ਆਪਸ ਵਿੱਚ, ਭਗਵੰਤ ਮਾਨ ਨਾਲ ਵੀ ਗਰੁੱਪ ਵੀ ਬਣੇ ਹੋਏ ਸੀ, ਉੱਥੇ ਵੀ ਕੋਈ ਇੰਨਾ ਉਹ ਨਹੀਂ, ਉੱਥੇ ਥੋੜ੍ਹੀ ਜਿਹੀ ਇਹਨਾਂ ਨੂੰ ਜ਼ਿਆਦਾ ਤਕੜੇ ਨੇ ਉਹ।
ਜੀ। ਹੂੰ।
ਉਹ ਸਿਆਣੀ ਲੀਡਰਸ਼ਿਪ ਜ਼ਿਆਦਾ ਉੱਥੇ ਹੈ, ਚਾਹੇ ਸਿਸੋਦੀਆ ਜੀ ਨੇ, ਇਹ ਨੇ, ਤੇ ਉਹ ਸਾਰੀ ਗੱਲਬਾਤ ਕਰਨਗੇ।
ਜੀ। ਹੂੰ।
ਇਹਦਾ ਜਿਵੇਂ ਆਪਾਂ ਸਿਲਵੱਟਾਂ ਕੱਢਦੇ ਨਾ ਇਸਤਰੀ ਕਰਕੇ ਪ੍ਰੈਸ ਕਰਕੇ, ਉਹ ਸਭ ਦੇ ਇੱਕ ਦੂਜੇ ਨਾਲ ਵੀ ਭਾਈ ਹਾਰ ਦੇ ਕਾਰਨ ਕਈ ਉਰੇ ਬੈਠਿਆਂ ਨੂੰ ਇਹ ਹੋਊਗਾ ਦਿੱਲੀ ਹੁਣ ਹਾਰ ਗਏ, ਹੁਣ ਕੇਜਰੀਵਾਲ ਕੌਣ ਹੈ, ਹੈਂ, ਜਾਂ ਕਈਆਂ ਨੂੰ ਐਂ ਹੋਊਗਾ ਵੀ ਹੁਣ ਤਾਂ ਹੁਣ ਤਾਂ ਉਰੇ ਰਾਜ ਕਰੂਗਾ, ਦੂਜੇ ਵਿਰੋਧੀ ਇਹ ਕਹੀ ਜਾਂਦੇ ਵੀ ਹੁਣ ਤਾਂ ਕੇਜਰੀਵਾਲ ਲੁਧਿਆਣੇ ਦੀ ਸੀਟ ਲੜੇਗਾ।
ਜੀ। ਹੂੰ। ਹੂੰ। ਹਾਂ ਬਿਲਕੁਲ।
ਇਹੋ ਜਿਹਾ ਮੇਰੇ ਹਿਸਾਬ ਨਾਲ ਨਹੀਂ ਕੋਈ ਫੈਸਲਾ ਲੈਣਗੇ, ਨਾ ਉਹਨਾਂ ਦੇ ਹਿੱਤ 'ਚ ਉਹ ਫੈਸਲਾ।
ਅੱਛਾ ਜੀ। ਹੂੰ।
ਤੇ ਉਹ ਇਹ ਹੈ ਵੀ ਜਿਹੜੇ ਇਹਨਾਂ ਦੇ ਆਪਸ ਵਿੱਚ ਮਤਭੇਦ ਨੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਕਿ ਦੋ ਸਾਲ 'ਚ ਪੰਜਾਬ 'ਚ ਆਪਦੀ ਛਵੀ ਬਣਾਉਣ।
ਸਰ।
ਦੂਜਾ ਉੱਥੇ ਜਿਹੜੇ ਦਿੱਲੀ 'ਚੋਂ ਹਾਰੇ ਨੇ ਉਹਦੇ ਕਾਰਨਾਂ ਦਾ ਵਿਸ਼ਲੇਸ਼ਣ ਕਰਨ ਦੀ ਗੱਲ ਕਰਨਗੇ ਵੀ ਅਸੀਂ ਕਿਉਂ ਹਾਰੇ ਹਾਂ।
ਜੀ। ਹੂੰ।
ਉਹਦੇ ਕਾਰਨ ਬੜੇ ਵੱਡੇ ਨੇ, ਜਿੰਨਾ ਚਿਰ ਉਹਦੇ ਉੱਤੇ ਉਹ ਪੂਰਾ ਅਰਜੀ ਪਰਚਾ ਕਰਕੇ ਸਾਰਾ ਕੁਝ ਨਹੀਂ ਲੈਂਦੇ ਚੋਣ ਕਮਿਸ਼ਨ ਤੋਂ ਕਿ ਸਾਨੂੰ ਆਇਆ ਗੱਲਾਂ ਦਾ ਜਵਾਬ ਦਿਓ, ਤੇ ਓਨਾ ਚਿਰ ਸ਼ਾਇਦ ਉਹ ਕੁਝ ਨਹੀਂ ਕਰ ਸਕਣਗੇ।
ਜੀ। ਹੂੰ। ਸਰ, ਪੰਜਾਬ ਦਾ ਸਾਰਾ ਸਰਕਾਰੀ ਤੰਤਰ, ਪੰਜਾਬ ਦਾ ਖਜ਼ਾਨਾ, ਪੰਜਾਬ ਦੇ ਐਮ ਪੀ, ਐਮ ਐਲ ਏਜ਼, ਮੰਤਰੀ ਸਾਰੇ ਦਿੱਲੀ ਲੱਗੇ ਰਹੇ, ਫਿਰ ਵੀ ਉਹ ਹਾਰ ਜਾਂਦੇ ਨੇ, ਇਹਦੇ ਪਿੱਛੇ ਕੀ ਕਾਰਨ ਹੈ?
ਨਹੀਂ, ਇਹਦੇ ਪਿੱਛੇ ਕੋਈ ਕਾਰਨ ਨਹੀਂ ਉਹਨਾਂ ਦਾ ਹਾਰਨ ਦਾ। ਤੁਸੀਂ ਪਹਿਲਾਂ ਤੁਸੀਂ ਤਾਂ ਜਰਨਲਿਸਟ ਹੋ, ਪ੍ਰੀ ਪੋਲ ਜਿੰਨੇ ਵਿਸ਼ਲੇਸ਼ਣ ਹੋਏ ਉਹ ਕਿਸੇ ਚ ਉਹਨੇ ਬੀਜੇਪੀ ਨੂੰ ਸੀਟਾਂ ਨਹੀਂ ਦਿੱਤੀਆਂ ਹੋਈਆਂ।
ਹੂੰ। ਜੀ। ਹੂੰ। ਜੀ।
ਸਭ ਚ ਕੇਜਰੀਵਾਲ ਨੂੰ ਕਿਸੇ ਨੇ ਉੱਥੇ ਚਾਲੀ ਕਹਿਤੀਆਂ, ਕਿਸੇ ਨੇ ਪੰਤਾਲੀ ਕਹਿਤੀਆਂ, ਕਿਸੇ ਨੇ ਅਠੱਤੀ ਕਹਿਤੀਆਂ, ਇਹਨਾਂ ਨੂੰ ਕਿਸੇ ਨੇ ਅਠਾਈ ਦੇਤੀਆਂ ਐਨ ਡੀ ਏ ਨੂੰ, ਕਿਸੇ ਨੇ ਤੀਹ ਦੇਤੀਆਂ।
ਹੂੰ। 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 ਜੀ।
ਪ੍ਰੀ ਪੋਲ 'ਚ ਇਹ ਹੋਇਆ।
ਹੂੰ।
ਐਗਜ਼ਿਟ ਪੋਲ ਦੇ ਵਿੱਚ ਤਕਰੀਬਨ ਇੱਕ ਅੱਧੇ ਨੂੰ ਛੱਡ ਕੇ ਕਿਸੇ ਨੇ ਵੀ ਨਹੀਂ ਕੇਜਰੀਵਾਲ ਨੂੰ ਕੋਈ ਸੀਟਾਂ ਉਸ ਤਰੀਕੇ ਨਾਲ ਦਿੱਤੀਆਂ, ਉਹ ਐਨ ਡੀ ਏ ਨੂੰ ਦੇ ਰਹੇ ਨੇ।
ਹੂੰ। ਜੀ।
ਤੇ ਇਹਦਾ ਮਤਲਬ ਹੈ ਪ੍ਰੀ ਪੋਲ ਤੇ ਐਗਜ਼ਿਟ ਪੋਲ ਦੇ ਵਿਚਾਲੇ ਕੁਝ ਹੋਇਆ।
ਹੂੰ।
ਐਂ ਤਾਂ ਹੋ ਨਹੀਂ ਸਕਦਾ ਵੀ ਸਾਰੇ ਬੰਦਿਆਂ ਨੂੰ ਸਿਆਣੇ ਨਹੀਂ ਹੈਗੇ, ਇੱਕ ਅੱਧੇ ਦਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਚੱਲ ਇੱਧਰੋਂ ਉੱਧਰੋਂ ਹੋ ਜਾਊਗਾ।
ਜੀ। ਹੂੰ।
ਸੋ ਉਹਦੇ ਵਿੱਚ ਦੋ ਘਟਨਾ ਹੋਈਆਂ ਨੇ।
ਜੀ।
ਇੱਕ ਦੋ ਤਰੀਕ ਨੂੰ ਬਜਟ ਪੇਸ਼ ਹੋਇਆ, ਇੱਥੇ ਤਾਂ ਸਾਡੇ ਕਿਸਾਨਾਂ ਨੂੰ ਕਹਿਤਾ ਵੀ ਤੁਸੀਂ ਮੀਟਿੰਗ ਨਹੀਂ ਅਸੀਂ ਕਰ ਸਕਦੇ ਕਿਉਂਕਿ ਕੋਡ ਲੱਗਿਆ।
ਬਿਲਕੁਲ।
ਉੱਥੇ ਹਰ ਬੰਦੇ ਨੂੰ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੇਰਾਂ ਹਜ਼ਾਰ ਤੱਕ ਦੀ ਟੈਕਸ 'ਚ ਰਿਬੇਟ ਦੇਤੀ।
ਹੂੰ।
ਜੇ ਤੁਸੀਂ ਇੱਕ ਲੱਖ, ਲੋਕ ਤਾਂ ਸ਼ਰਾਬ ਦੀ ਬੋਤਲ ਦੇ ਕਹਿੰਦੇ, ਗਰੀਬ ਆਦਮੀ ਤਾਂ ਕਹਿੰਦੇ ਸ਼ਰਾਬ ਦੀ ਬੋਤਲ, ਇਹ ਇਹ ਪੈਸੇ ਨਹੀਂ ਹੈਗੇ। ਇਹ ਬਜਟ ਕਿਉਂ ਨਾ ਲੇਟ ਕਰਿਆ, ਇਹ ਬਜਟ 'ਚ ਅਨਾਉਂਸ ਕਿਉਂ ਕਰਿਆ, ਬਾਅਦ 'ਚ ਕਰ ਦਿੰਦੇ ਪ੍ਰਪੋਜ਼ਲ।
ਹੂੰ। ਜੀ।
ਇਹ ਚੋਣਾਂ ਵਾਸਤੇ ਕਰਿਆ ਵੀ ਮਿਡਲ ਕਲਾਸ, ਉੱਥੇ ਕਿਹਾ ਅਸੀਂ ਮਿਡਲ ਕਲਾਸ ਨੂੰ ਪੈਸਾ ਦੇਣਾ ਚਾਹੁੰਦੇ ਹਾਂ।
ਜੀ।
ਦਿੱਲੀ ਦੇ ਵਿੱਚ ਸੈਂਤੀ ਲੱਖ ਬੰਦਾ ਰਿਟਰਨ ਭਰਦਾ।
ਹੂੰ।
ਦਿੱਲੀ ਦਾ ਜਿਹੜਾ ਰੈਵਨਿਊ ਹੈ, ਟੈਕਸ ਰੈਵਨਿਊ, ਉਹ ਦੂਜੇ ਨੰਬਰ 'ਤੇ ਹੈ ਦੇਸ਼ 'ਚ।
ਜੀ। ਹੂੰ।
ਦੇਸ਼ ਦੇ ਵਿੱਚ ਦੋ ਲੱਖ ਸੋਲਾਂ ਲੱਖ ਕਰੋੜ ਇਕੱਠਾ ਹੁੰਦਾ, ਉਹਦੇ ਵਿੱਚੋਂ ਦੋ ਲੱਖ ਤੇ ਇੱਕੀ ਹਜ਼ਾਰ ਕਰੋੜ ਦਿੱਲੀ ਚੋਂ ਇਕੱਠਾ ਹੁੰਦਾ।
ਹੂੰ ਹੂੰ
ਛੇ ਲੱਖ ਤੋਂ ਉੱਪਰ ਪੰਜਾਹ ਹਜ਼ਾਰ ਕਰੋੜ ਦੇ ਲਾਗੇ ਚਾਗੇ ਉੱਥੋਂ ਮਹਾਰਾਸ਼ਟਰ ਚੋਂ ਹੁੰਦਾ।
ਜੀ
ਮਹਾਰਾਸ਼ਟਰ ਤੋਂ ਬਾਅਦ ਦਿੱਲੀ ਹੈ ਕੈਪੀਟਲ ਦੇਸ਼ ਦੀ, ਫਾਈਨੈਂਸ਼ੀਅਲ ਕੈਪੀਟਲ ਵੀ।
ਹੂੰ ਜੀ ਹੂੰ ਹੂੰ
ਉਦੋਂ ਬਾਅਦ ਕਰਨਾਟਕਾ 'ਚ ਹੁੰਦਾ ਦੋ ਲੱਖ ਅੱਠ ਹਜ਼ਾਰ ਕਰੋੜ। ਸੋ ਜਿੱਥੋਂ ਇੰਨਾ ਪੈਸਾ ਇਕੱਠਾ ਹੁੰਦਾ, ਉਹਨੂੰ ਤੁਸੀਂ ਇੰਨਾ ਜ਼ਿਆਦਾ ਰਿਲੀਫ ਦਿੱਤਾ, ਵੋਟ ਕਿੰਨਾ? ਦੋ ਪਰਸੈਂਟ ਦਾ ਫਰਕ ਹੈ, ਇੱਕ ਪੁਆਇੰਟ ਨੜਿਨਵੇਂ ਪਰਸੈਂਟ ਦਾ।
ਹੂੰ ਬਿਲਕੁਲ
ਇੱਕ ਪੁਆਇੰਟ ਨੜਿਨਵੇਂ ਪਰਸੈਂਟ ਜੇ ਆਪਾਂ ਗਿਣੀਏ, ਦੋ ਵੀ ਲਾ ਲਈਏ, ਤੇ ਜੇ ਆਪਾਂ ਸਾਰੀ ਵੋਟ ਨੂੰ ਮੰਨ ਲਈਏ ਤਾਂ ਤਿੰਨ ਦੋ ਲੱਖ ਵੋਟ ਦਾ ਫਰਕ ਹੈ, ਕਿਉਂਕਿ ਪਈ ਤਾਂ ਇੱਕ ਕਰੋੜ ਹੀ ਆ ਨਾ ਵਿੱਚੋਂ।
ਜੀ ਹੂੰ ਬਿਲਕੁਲ।
ਇੱਕ ਦੋ ਲੱਖ ਵੋਟ ਤਾਂ ਮਤਲਬ ਜਿੱਥੇ ਸੈਂਤੀ ਲੱਖ ਬੰਦਾ ਰਿਟਰਨ ਭਰਦਾ, ਦੋ ਲੱਖ 'ਤੇ ਕੋਈ ਅਸਰ ਨਹੀਂ। ਚਾਰ ਦਿਨਾਂ 'ਚ ਉਹ ਯਾਰ ਛੱਡਤਾ ਛੱਡਤਾ ਛੱਡਤਾ। ਇਹ ਤਾਂ ਇੱਥੇ ਰੌਲਾ ਪਾ, ਤੁਸੀਂ ਮਾੜਾ ਜਿਹਾ ਅੱਜ ਦੇ ਰੌਲਾ ਪਾ ਦਿਓ ਵੀ ਪੰਜ ਸੌ ਦਾ ਨੋਟ ਬੰਦ ਹੋ ਰਿਹਾ ਜੀ, ਜੇ ਨਾ ਲਾਈਨਾਂ ਲੱਗ ਗਈਆਂ ਲੋਕਾਂ ਦੀਆਂ ਵੀ ਯਾਰ ਲੈ ਲਓ ਤੇ ਘੱਟ ਚੀਜ਼ ਲੈ ਲਓ।
ਹੂੰ ਜੀ
ਅੱਜ ਰੌਲਾ ਪਾ ਦਿਓ ਵੀ ਪੈਟਰੋਲ ਨਹੀਂ ਮਿਲਣਾ ਕੱਲ੍ਹ ਤੋਂ, ਲਾਈਨਾਂ ਲੱਗ ਜਾਣਗੀਆਂ।
ਹੂੰ ਬਿਲਕੁਲ।
ਉਹੀ ਮਿਡਲ ਕਲਾਸ, ਜਿਹੜੇ ਪੈਟਰੋਲ ਵਾਲੇ ਤਾਂ ਬਹੁਤੇ ਮਿਡਲ ਕਲਾਸ ਹੀ ਹੈ।
ਜੀ
ਕਿਉਂਕਿ ਇਸ ਕਰਕੇ ਇਹ ਇੱਕ ਲੜਾ ਲੜਾ ਹੋ ਜਾਂਦੀ ਹੈ। ਦੋ ਤਰੀਕ ਨੂੰ ਪਾਇਆ, ਪੰਜ ਤਰੀਕ ਨੂੰ ਚੋਣ ਸੀ, ਇਹ ਪਾਸਾ ਐਂ ਬਦਲਿਆ।
ਹੂੰ ਹੂੰ
ਹੋਰ ਕੋਈ ਉਹਦੇ ਚ ਮੈਨੂੰ ਕਾਰਨ ਨਹੀਂ ਲੱਭਦਾ।
ਜੀ
ਬਾਕੀ ਗੱਲਾਂ ਸਾਰੀਆਂ ਵੀ ਨਹੀਂ ਉਹਨੇ ਜਮਨਾ ਦਾ ਕਹਿਤਾ, ਠੀਕ ਹੈ, ਉਹ ਮਾੜੀਆਂ ਗੱਲਾਂ ਨੇ, ਰਾਹੁਲ ਗਾਂਧੀ ਬਾਰੇ ਕਹਿਤਾ, ਉਹਦਾ ਹੈਗਾ ਪ੍ਰਭਾਵ, ਪਰ ਵੱਡੀ ਗੱਲ ਇੱਕ ਇਹ ਹੋਈ ਹੈ ਜਿਹੜੀ ਹੁਣ ਜੋ ਕੁਝ ਹੋਇਆ, ਜੇ ਇਹ ਇਹ ਵੀ ਇਹਨੂੰ ਰੋਕਣਾ ਸੀ, ਉਹਦਾ ਕਾਰਨ ਇਹ ਹੈ ਕਿ ਕੇਜਰੀਵਾਲ ਆਪ ਐਰੋਗੈਂਟ ਰਿਹਾ, ਉਹਨਾਂ ਨੇ ਕਾਂਗਰਸ ਨਾਲ ਸਮਝੌਤਾ ਨਹੀਂ ਕਰਿਆ।
ਹੂੰ ਹੂੰ ਜੀ ਹੂੰ ਹੂੰ ਹੂੰ
ਹੁਣ ਵੀ ਜੇ ਅਸੀਂ ਕੇਜਰੀਵਾਲ ਤੇ ਕਾਂਗਰਸ ਦੀਆਂ ਵੋਟਾਂ ਜੋੜਦੇ ਹਾਂ ਤਾਂ ਉਹ ਤਰਤਾਲੀ ਪੁਆਇੰਟ ਸਤਵੰਜਾ ਪਰਸੈਂਟ ਕੇਜਰੀਵਾਲ ਨੇ ਲਈਆਂ ਨੇ, ਆਪ ਪਾਰਟੀ ਨੇ ਛੇ ਪੁਆਇੰਟ ਚੌਂਤੀ ਪਰਸੈਂਟ ਲਈਆਂ ਨੇ ਕਾਂਗਰਸ ਨੇ, ਤਰਤਾਲੀ ਤੇ ਛੇ ਉਣੰਜਾ, ਉਣੰਜਾ ਦੇ ਵਿੱਚ ਉਹ ਸਤਵੰਜਾ ਚੌਂਤੀ ਇਕਾਨਵੇਂ, ਠੀਕ ਹੋ ਗਿਆ।
ਹੂੰ ਬਿਲਕੁਲ। ਜੀ ਹੂੰ ਹੂੰ ਬਿਲਕੁਲ।
ਤੇ ਜੇ ਉਣੰਜਾ ਪੁਆਇੰਟ ਇਕਾਨਵੇਂ ਪਰਸੈਂਟ ਵੋਟਾਂ ਲਈਆਂ ਨੇ, ਇਹਨਾਂ ਦੀਆਂ ਪੰਤਾਲੀ ਪੁਆਇੰਟ ਛਪੰਜਾ ਪਰਸੈਂਟ ਨੇ, ਇਹਨਾਂ ਨਾਲ ਤਾਂ ਉਹਨਾਂ ਦੀਆਂ ਵੋਟਾਂ ਹੀ ਚਾਰ ਪਰਸੈਂਟ ਵੱਧ ਨੇ, ਸਾਢੇ ਚਾਰ ਪਰਸੈਂਟ।
ਹੂੰ ਹੂੰ
ਸੋ ਫਿਰ ਸਾਰੀਆਂ ਸੀਟਾਂ ਜਿੱਤ ਜਾਂਦੇ।
ਹੂੰ
ਇਹ ਸੋਲਾਂ ਸੀਟਾਂ ਜਿਹੜੇ ਬੀਜੇਪੀ ਜਿੱਤੀ ਹੈ, ਤਿੰਨ ਸੀਟਾਂ ਹਜ਼ਾਰ ਤੋਂ ਘੱਟ ਮਾਰਜਨ ਤੇ ਜਿੱਤੀ ਹੈ।
ਜੀ ਹੂੰ
ਅਗਲੀਆਂ ਤਿੰਨ ਸੀਟਾਂ ਇੱਕ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਤੱਕ ਜਿੱਤੀ ਹੈ।
ਹੂੰ
ਉਦੋਂ ਅਗਲੀਆਂ ਚਾਰ ਸੀਟਾਂ ਜਿਹੜੀਆਂ ਨੇ ਉਹ ਜਿੱਤੀ ਆ ਉਹ ਆਪਣਾ ਦੋ ਹਜ਼ਾਰ ਇੱਕ ਤੋਂ ਲੈ ਕੇ ਪੰਜ ਹਜ਼ਾਰ ਤੱਕ, ਤੇ ਉਸ ਤੋਂ ਅਗਲੀਆਂ ਸੱਤ ਛੇ ਸੀਟਾਂ ਰਹਿ ਗਈਆਂ ਜਿਹੜੀਆਂ ਉਹ ਪੰਜ ਹਜ਼ਾਰ ਤੋਂ ਵੱਧ ਮਾਰਜਨ ਨਾਲ ਜਿੱਤੇ ਨੇ।
ਹੂੰ ਡਾਕਟਰ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਆਮ ਆਦਮੀ ਪਾਰਟੀ ਦੇ ਤੀਹ ਐਮ ਐਲ ਏ ਸਾਡੇ ਟੱਚ 'ਚ ਨੇ, ਕੀ ਉਹ ਬਾਗੀ ਹੋ ਕੇ ਵਾਪਸ ਜਾਣਾ ਚਾਹੁੰਦੇ ਨੇ ਜਿੱਥੋਂ ਆਏ ਸੀ, ਅਲੱਗ-ਅਲੱਗ ਪਾਰਟੀਆਂ ਤੋਂ, ਚਾਹੇ ਉਹ ਕਾਂਗਰਸ 'ਚੋਂ ਆਏ ਸੀ, ਚਾਹੇ ਉਹ ਅਕਾਲੀ ਦਲ 'ਚੋਂ ਆਏ ਸੀ? ਇਹਦਾ ਕੀ ਮਤਲਬ ਹੈ ਬਿਆਨ ਪਿੱਛੇ ਉਹਨਾਂ ਦਾ?
ਬਾਜਵਾ ਜੀ ਸਿਆਣੇ ਲੀਡਰ ਨੇ, ਪਰ ਰੋਜ਼ ਹੀ ਬਿਆਨ ਦਿੰਦੇ, ਉਹ ਤੋਂ ਪਤਾ ਨਹੀਂ ਸਾਲ ਤੋਂ ਬਿਆਨ ਦੇਈ ਜਾਂਦੇ ਵੀ ਸਾਡੇ ਟੱਚ 'ਚ ਨੇ, ਟੱਚ 'ਚ ਹੋਣ ਨਾਲ ਜੇ ਉਹਨਾਂ ਦੇ ਨਾਲ ਕੋਈ ਮਿਲਿਆ, ਇਹ ਤਾਂ ਫੰਗਾਂ ਦੀਆਂ ਨਾ ਬਾਜਵਾ ਜੀ ਵਰਗੇ ਸਿਆਣੇ ਬੰਦੇ ਨੂੰ ਇਹੋ ਜਿਹੀਆਂ ਫੰਗਾਂ ਦੀਆਂ ਡਾਰਾਂ ਵੀ ਸਾਡੇ ਨਾਲ ਟੱਚ 'ਚ ਨੇ, ਕੀ ਆ ਜਾਣੇ ਨਾ ਨਾ ਮੰਨ ਲਓ, ਫਿਰ ਸਰਕਾਰ ਬਣਾ ਲੈਣਗੇ।
ਜੀ ਹੂੰ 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 ਜੀ
ਆਪਦੇ ਤਾਂ ਇਹਨਾਂ ਤੋਂ ਰੱਖੇ ਨਹੀਂ ਗਏ, ਰਾਜਕੁਮਾਰ ਕਿਉਂ ਚਲਾ ਗਿਆ?
ਹੂੰ
ਆਪਦੇ ਨੂੰ ਰੱਖ ਲੈਂਦੇ ਨਾ, ਆਪਦੇ ਤੋਂ ਰੱਖੇ ਨਹੀਂ ਜਾ ਰਹੇ, ਆਪਦੇ ਤੁਸੀਂ ਇਕੱਠੇ ਨਹੀਂ ਹੁੰਦੇ।
ਬਿਲਕੁਲ।
ਮੈਂ ਕਦੇ ਨਹੀਂ ਦੇਖਦਾ ਵੀ ਕਾਂਗਰਸ ਪਾਰਟੀ ਦੀ, ਮੈਨੂੰ ਤਾਂ ਕਦੇ ਅਖਬਾਰ 'ਚ ਖਬਰ ਨਹੀਂ ਸੁਣੀ, ਕਿਤੇ ਨਹੀਂ ਸੁਣੀ ਵੀ ਕਾਂਗਰਸ ਪਾਰਟੀ ਦੀ ਲੈਜਿਸਲੇਚਰ ਪਾਰਟੀ ਨੇ ਜਾਂ ਕਾਂਗਰਸ ਪਾਰਟੀ ਦੀ ਪਾਰਟੀ ਨੇ ਕਦੇ ਕੋਈ ਮੀਟਿੰਗ ਕਰੀ ਹੋਵੇ ਪੰਜਾਬ 'ਚ ਤੇ ਉੱਥੇ ਕੋਈ ਫੈਸਲੇ ਕਰੇ ਹੋਣ?
ਜੀ ਹੂੰ ਜੀ। ਹੂੰ। ਜੀ।
ਇਹ ਤਾਂ ਸਭ ਕੱਲੇ ਕੱਲੇ ਨੇ।
ਹੂੰ।
ਇਹ ਤਾਂ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਰਿਹਾ, ਕਿਉਂਕਿ ਅਕਾਲੀ ਜ਼ੀਰੋ ਨੇ ਤੇ ਕਾਂਗਰਸ ਨੂੰ ਮਿਲੀ ਜਾਂਦਾ।
ਹੂੰ। ਜੀ।
ਵੈਸੇ ਵੀ ਕਾਂਗਰਸ ਕੋਈ ਇੰਨਾ ਮਾੜਾ ਤਾਂ ਹੈ ਨਹੀਂ ਪੰਜਾਬ, ਠੀਕ ਹੈ, ਲੋਕ ਜੋ ਮਰਜ਼ੀ ਕਹੀ ਜਾਣ, ਤੇ ਪਰ ਬਾਜਵਾ ਸਾਹਿਬ ਦਾ ਇਹ ਉਹ ਤੌਰ ਤਰੀਕਾ ਜਿਹੜਾ ਇਹ ਕੋਈ ਬਹੁਤਾ ਵਧੀਆ ਨਹੀਂ ਹੈ।
ਜੀ।
ਉਹਨਾਂ ਦਾ ਇਹ ਕਹਿਣਾ ਸਿਆਸੀ ਇਹੋ ਜਿਹੇ, ਬਲਕਿ ਇਹੋ ਜਿਹੀ ਹਾਲਤ 'ਚ ਇਹ ਪਾਸੇ ਨਹੀਂ ਜਾਈਦਾ ਹੁੰਦਾ। ਇਹ ਤਾਂ ਬੀਜੇਪੀ ਚਾਹੁੰਦੀ ਹੈ ਔਰ ਬਾਜਵਾ ਜੀ ਪੱਕਾ ਹੈ ਵੀ ਬਾਜਵਾ ਜੀ ਬੀਜੇਪੀ ਵੱਲ ਨਹੀਂ ਜਾ ਸਕਦੇ।
ਜੀ। ਬਿਲਕੁਲ। ਹੂੰ।
ਬਾਕੀ ਹੋਰ ਹੈਗੇ ਨੇ ਲੀਡਰ ਉਹ ਜਿਹੇ ਵੀ ਜਿਹੜੇ ਬੀਜੇਪੀ ਜਾ ਸਕਦੇ ਨੇ, ਪਰ ਬਾਜਵਾ ਜੀ ਨਹੀਂ ਜਾ ਸਕਦੇ।
ਜੀ। ਹੂੰ।
ਉਹ ਬੜੇ ਪੱਕੇ ਟਕਸਾਲੀ ਕਾਂਗਰਸੀ ਨੇ ਮੇਰੇ ਹਿਸਾਬ ਨਾਲ। ਬਾਕੀ ਤਾਂ ਗੱਲ ਅੰਦਾਜ਼ੇ ਹੀ ਹੁੰਦੇ ਨੇ, ਕਈ ਵਾਰ ਉਹ ਫਿਰ ਵੀ ਨਿਕਲ ਜਾਂਦੇ ਨੇ।
ਹੂੰ। ਜੀ।
ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਬਾਜਵਾ ਜੀ ਦੀ ਗੱਲ, ਉਹ ਇਨ ਟੱਚ ਹੋਣਾ ਹੋਰ ਗੱਲ ਹੈ, ਕਿਉਂਕਿ ਉਹਨਾਂ 'ਚ ਸੰਤੋਸ਼ ਸੀਗਾ, ਪਰ ਉਹ ਇਨ ਟੱਚ ਹੋ ਕੇ ਕਰਨਗੇ ਕੀ?
ਹੂੰ। ਜੀ। ਹੂੰ।
ਬੀਜੇਪੀ ਕੋਲ ਕੁਛ ਨਹੀਂ ਪੰਜਾਬ 'ਚ, ਸਰਕਾਰ ਤੋੜ ਨਹੀਂ ਸਕਦੇ।
ਬਿਲਕੁਲ।
ਕੀ ਟੱਚ 'ਚ ਵੀ ਹੋ ਜਾਣ ਫਿਰ ਵੀ ਸਰਕਾਰ ਨਹੀਂ ਟੁੱਟਦੀ।
ਹੂੰ। ਜੀ।
ਸਰਕਾਰ 'ਚ ਤਾਂ ਅਠਵੰਜਾ ਬੰਦੇ ਚਾਹੀਦੇ, ਉਨਾਹਠ ਚਾਹੀਦੇ ਨੇ, ਠੀਕ ਹੈ, ਤੇ ਬਾਨਵੇਂ ਦੇ ਵਿੱਚੋਂ ਇਕਾਨਵੇਂ ਹੋਏ, ਇਕਾਨਵੇਂ ਦੇ ਵਿੱਚੋਂ ਤੁਸੀਂ ਤੋੜ ਲਓ ਤੀਹ, ਇਕਾਹਠ ਰਹਿ ਗਏ।
ਬਿਲਕੁਲ। ਸਰਕਾਰ ਬਣਾ ਲਈ, ਹਾਂਜੀ। ਹੂੰ। ਹੂੰ।
ਤੀਹ ਤੋਂ ਵੱਧ ਤਾਂ ਤੋੜ ਵੀ ਨਹੀਂ ਸਕਦੇ। ਤੀਹ ਤਾਂ ਆਪ ਕਹਿੰਦੇ ਨੇ, ਉਹ ਸੱਚੀ ਮੁੱਚੀ ਤੀਹ ਟੁੱਟਦੇ ਨੇ ਜਾਂ ਨਹੀਂ?
ਜੀ। ਹੂੰ।
ਫਿਰ ਜਦ ਟੁੱਟ ਕੇ ਸਰਕਾਰ ਕਿਵੇਂ ਬਣਨਗੇ? ਫਿਰ ਸਤਾਰਾਂ ਕਾਂਗਰਸੀ ਇਕੱਠੇ ਨੇ, ਕਾਂਗਰਸੀ ਕਹਿਣਗੇ ਸਾਰੇ ਵਜ਼ੀਰ ਅਸੀਂ ਲੈਣੀਆਂ ਨੇ।
ਹੂੰ। ਜੀ।
ਬਾਜਵਾ ਜੀ ਮੁੱਖ ਮੰਤਰੀ ਸ਼ਿਪ ਛੱਡ ਦੇਣਗੇ ਉਹਨਾਂ ਵਾਸਤੇ?
ਹੂੰ।
ਜਿਹੜੇ ਤੀਹ ਆਉਣਗੇ, ਪੈਂਤੀ ਆਉਣ ਮੰਨ ਲਓ, ਉਹ ਕਾਂਗਰਸ ਨਾਲ ਰਲ ਜਾਣ, ਉਹ ਬਾਜਵਾ ਜੀ ਨੂੰ ਮੁੱਖ ਮੰਤਰੀ ਬਣਾਉਣਗੇ ਤੁਹਾਡੇ ਖਿਆਲ 'ਚ?
ਬਿਲਕੁਲ। ਹੂੰ। ਸਰ, ਦਿੱਲੀ 'ਚ ਮੁੱਖ ਚੋਣ ਪ੍ਰਚਾਰ ਦਾ ਮੁੱਦਾ ਰਿਹਾ ਕੇਜਰੀਵਾਲ ਦਾ ਵੀ ਅਸੀਂ ਯਮੁਨਾ ਸਾਫ਼ ਕਰਾਂਗੇ। ਦੂਜੇ ਆਪੋਜੀਸ਼ਨ ਪਾਰਟੀਆਂ ਨੇ ਵੀ ਕਿਹਾ ਵੀ ਯਮੁਨਾ ਸਾਫ਼ ਨਹੀਂ ਹੋਈ ਤਾਂ ਤੁਸੀਂ ਆ ਰਹੇ ਹੋ। ਸੇਮ ਮੁੱਦਾ ਸਰ ਪੰਜਾਬ ਦਾ ਵੀ ਹੈ, ਬੁੱਢੇ ਨਾਲੇ ਨੂੰ ਲਾ ਲਓ ਚਾਹੇ ਘੱਗਰ ਦਰਿਆ ਨੂੰ ਲਾ ਲਓ। ਕੀ ਲੋਕ ਪੰਜਾਬ ਦੇ ਭਗਵੰਤ ਮਾਨ ਨੂੰ ਵੋਟਾਂ ਪਾਉਣਗੇ? ਕਿਉਂਕਿ ਸੇਮ ਕੰਡੀਸ਼ਨ ਦੇਖੀ ਜਾ ਰਹੀ ਹੈ, ਚਾਹੇ ਐਨਵਾਇਰਮੈਂਟ ਪੱਖ ਤੋਂ ਲੈ ਲਓ।
ਐਨਵਾਇਰਮੈਂਟ ਪੱਖ ਤੋਂ ਤਾਂ ਪੰਜਾਬ ਦਾ ਹਾਲ ਦਿੱਲੀ ਨਾਲੋਂ ਜ਼ਿਆਦਾ ਮਾੜਾ ਹੈ ਉਸ ਤਰੀਕੇ ਨਾਲ, ਤੇ ਬੁੱਢਾ ਨਾਲੇ ਦੇ ਨਾਲ ਕੋਈ ਪੰਜਾਬ ਨਹੀਂ ਚੱਲਦਾ, ਨਾ ਦਿੱਲੀ ਯਮੁਨਾ ਨਾਲ ਚੱਲੀ ਹੈ।
ਜੀ। ਬਿਲਕੁਲ। ਹੂੰ। ਜੀ।
ਇਹ ਸਾਰੇ ਗਿਮਕ ਨੇ।
ਹੂੰ।
ਜੇ ਯਮੁਨਾ ਤਾਂ ਉਹਨੇ ਪਹਿਲਾਂ ਕਿਹਾ ਸੀ, ਤੇ ਫਿਰ ਉਹ ਪ੍ਰੀ ਪੋਲ 'ਚ ਉਹਨੂੰ ਇੰਨਾ ਜ਼ਿਆਦਾ ਉੱਪਰ ਕਿਉਂ ਦਿਖਾ ਰਹੇ ਸੀ?
ਜੀ। ਹੂੰ।
ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ।
ਬਿਲਕੁਲ।
ਉਹ ਇਹ ਹੁੰਦਾ ਵਾ ਆਹ ਹੋ ਗਿਆ, ਆਹ ਹੋ ਗਿਆ, ਇਹਨੇ ਐਂ ਕਹਤਾ ਤੂੰ ਮੈਨੂੰ। ਇਹ ਅਸਲ 'ਚ ਕੀ ਹੈ, ਕਹਿੰਦਾ ਵੀ ਜੇ ਤੈਂ ਨਹੀਂ ਗਾਲਾਂ ਕੱਢੀਆਂ, ਤੇਰੇ ਬਾਪ ਨੇ ਗਾਲਾਂ ਕੱਢੀਆਂ ਨੇ।
ਹੂੰ।
ਯਮੁਨਾ ਦੇ ਪਾਣੀ ਨਾਲ ਇਹਨਾਂ ਨੂੰ ਕੋਈ ਕੰਸਰਨ ਨਹੀਂ। ਦੂਜੀ ਗੱਲ ਉਹਦਾ ਇਹ ਕਹਿਣਾ ਮੈਂ ਯਮੁਨਾ ਸਾਫ਼ ਕਰ ਦੂੰ, ਇਹ ਉਹ ਅੰਤਰਰਾਜੀ ਰਿਵਰ ਹੈ, ਅੰਤਰਰਾਜੀ ਦਰਿਆ ਦੇ ਉੱਤੇ ਕਦੋਂ ਕਦੇ ਤੂੰ ਬੰਨ ਨਹੀਂ ਲਾ ਸਕਦਾ ਸਾਫ਼ ਕਰਨ ਵਾਸਤੇ ਜੀ।
ਜੀ। ਹੂੰ। ਜੀ। ਬਿਲਕੁਲ।
ਸੋ ਉਹਦਾ ਉਹਦੇ 'ਚ ਅਧਿਕਾਰ ਹੀ ਨਹੀਂ ਹੈ।
ਹੂੰ।
ਉਹ ਤਾਂ ਉਹਦੀ ਸਹਾਇਤਾ ਕਰ ਸਕਦੀ, ਚਲੋ ਜੀ ਕੁਛ ਪੈਸੇ ਦਿੱਲੀ ਸਟੇਟ ਦੇ ਦਊਗੀ।
ਹੂੰ।
ਉਹਦਾ ਅਧਿਕਾਰ ਨਹੀਂ ਹੈ ਯਮੁਨਾ ਤੇ। ਦਿੱਲੀ ਯਮੁਨਾ ਚੋਂ ਪਾਣੀ ਨਹੀਂ ਜ਼ਿਆਦਾ ਲੈ ਸਕਦਾ ਦਿੱਲੀ ਵਾਸਤੇ, ਪੰਜਾਬ ਤੋਂ ਮੰਗਦਾ ਰਹਿੰਦਾ ਦਿੱਲੀ ਵਾਸਤੇ ਪਾਣੀ ਕੇਜਰੀਵਾਲ।
ਬਿਲਕੁਲ। ਹੂੰ। ਜੀ। ਜੀ।
ਸੋ ਇਸ ਕਰਕੇ ਯਮੁਨਾ ਦਾ ਸਾਰਾ ਸਾਡੇ ਦੁਖਾਂਤ ਕੀ ਹੋ ਗਿਆ ਬੰਦੇ, ਦੁਖਾਂਤ ਹੋ ਗਿਆ, ਅਸੀਂ ਅਸਲੀ ਗੱਲ ਤਾਂ ਦੇਖਦੇ ਨਹੀਂ, ਅਸੀਂ ਹੋਰ ਉਹਨੇ ਕਹਤਾ ਫੰਗਾਂ ਦੀਆਂ ਡਾਲਾਂ ਬਣਾਉਂਦੇ ਆ।
ਹੂੰ। ਜੀ।
ਸੁਣੀ ਸੁਣਾਈ ਗੱਲ, ਜਿਹਨੇ ਲਾਈ ਗੱਲੀ ਉਹਦੇ ਨਾਲ ਉੱਠ ਚੱਲੀ, ਸਾਡਾ ਇਹ ਹਾਲ ਹੋ ਗਿਆ।
ਹੂੰ। ਬਿਲਕੁਲ।
ਮੈਂ ਤਾਂ ਹੈਰਾਨ ਆ ਵੀ ਤੁਸੀਂ ਇੱਕ ਇੰਨਾ ਤਾਂ ਮੰਨ ਲਓ ਵੀ ਤੁਸੀਂ ਸਾਰਿਆਂ ਨੇ ਆਪ ਹੀ ਚੋਣ ਐਨਾਲਿਸਿਸ ਕਰੀ, ਆਪ ਹੀ ਵਿਸ਼ਲੇਸ਼ਣ ਕਰਿਆ, ਮੈਂ ਤਾਂ ਕਰਿਆ ਨਹੀਂ।
ਹੂੰ ਜੀ ਹੂੰ
ਪ੍ਰੀ ਪੋਲ ਚੋਣਾਂ ਤੋਂ ਪਹਿਲਾਂ ਉਹਦੇ ਤੁਸੀਂ ਦਿਖਾ ਰਹੇ ਹੋ ਵੀ ਜਿੱਤੀ ਹੋ ਰਹੇ ਨੇ, ਔਰ ਸੱਚ ਵੀ ਹੈ।
ਬਿਲਕੁਲ। ਹੂੰ
ਫਿਰ ਇੱਕ ਲੱਖ ਤੁਸੀਂ ਐਗਜ਼ਿਟ ਪੋਲ ਕਰਦੇ ਹੋ, ਜਦ ਬਾਹਰ ਆਉਂਦਾ ਹੈ ਬੰਦਾ ਉਹ ਤੋਂ ਉਹਦੀ ਵਿਊ ਲੈਂਦੇ ਨੇ, ਤਾਂ ਉਹਦੇ ਵਿੱਚੋਂ ਸਾਰੀ ਉਹਨੂੰ ਹਾਰਿਆ ਦਿਖਾਉਂਦੇ ਨੇ ਬੁਰੀ ਤਰ੍ਹਾਂ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਇਹ ਹੁਣ ਇੱਕ ਲੱਖ ਤੇ ਇਹ ਕਿਹੜਾ ਇਹੋ ਜਿਹੀ ਗਿੱਦੜ ਸਿੰਘੀ ਆ ਗਈ ਜਿਹਨਾਂ ਉਹ ਗਿੱਦੜ ਸਿੰਘ ਇੱਕੋ ਹੀ ਸੀ, ਉਹ ਗਿੱਦੜ ਸਿੰਘ ਇੱਕ ਤਾਂ ਵੱਡੀ ਤਾਂ ਗਿੱਦੜ ਸਿੰਘ ਸੀ ਆ ਮੁਨਾਫਾ ਸੈਂਤੀ ਲੱਖ ਬੰਦਾ ਰਿਟਰਨ ਭਰਦਾ, ਦੋ ਲੱਖ ਤਾਂ ਉਹਦੇ ਪ੍ਰਭਾਵ ਹੋਣਾ ਤਾਂ ਖਾਸ ਗੱਲ ਹੀ ਨਹੀਂ, ਬਾਤ ਤਾਂ ਦੋ ਲੱਖ ਵੋਟ ਦੀ ਹੈ ਸਾਰੀ।
ਜੀ ਹੂੰ ਬਿਲਕੁਲ। ਜੀ।
ਸੋ ਦੂਜੀ ਗੱਲ ਜਿਹੜਾ ਹੈਗਾ ਇੱਥੇ ਜਹਾਜ਼, ਅਮਰੀਕੀ ਜਹਾਜ਼ ਨੂੰ ਉਹਨੇ ਤਾਰਿਆ, ਫੌਜੀ ਜਹਾਜ਼ ਨੂੰ, ਬੇੜੀਆਂ ਲੱਗੀਆਂ ਹੋਈਆਂ ਸੀ ਉੱਥੇ, ਦਿੱਲੀ ਕਿਉਂ ਨਹੀਂ ਤਾਰਿਆ?
ਹਾਂ ਬਿਲਕੁਲ। ਹੂੰ ਹੂੰ
ਬੰਦੇ ਤਾਂ ਉਹਦੇ ਗੁਜਰਾਤ ਦੇ ਜ਼ਿਆਦਾ ਨੇ। ਜਿਹੜਾ ਵਾਈਬ੍ਰੈਂਟ ਗੁਜਰਾਤ ਸੀ ਨਾ, ਉਹ ਵਾਈਬ੍ਰੇਟਿੰਗ ਗੁਜਰਾਤ ਬਣ ਗਿਆ, ਹਿੱਲਣ ਲੱਗ ਗਿਆ ਉਹ।
ਬਿਲਕੁਲ। ਹਾਂਜੀ।
ਤੇ ਤੇਤੀ ਬੰਦੇ ਗੁਜਰਾਤ ਦੇ, ਤੇਤੀ ਹਰਿਆਣੇ ਦੇ ਉਤਾਰ ਸਾਡੇ ਰਹੇ ਨੇ ਜਿਨ੍ਹਾਂ ਦੇ ਤੀਹ ਨੇ, ਨਾ ਕੋਈ ਖਾਲਿਸਤਾਨੀ ਆ ਰਹੇ ਨੇ ਉਹਦਾ ਪ੍ਰਭਾਵ।
ਹੂੰ ਜੀ
ਸੋ ਇਸ ਕਰਕੇ ਦਿੱਲੀ ਇੱਕ ਇਸ ਤਰੀਕੇ ਨਾਲ ਠੀਕ ਹੈ, ਉਹਨਾਂ ਨੇ ਅਠਤਾਲੀ ਸੀਟਾਂ ਲੈ ਲਈਆਂ, ਇਹਨਾਂ ਦੀਆਂ ਬਾਈ ਰਹੀਆਂ ਰੱਖੋ, ਇਹ ਤਾਂ ਹੀ ਰੌਲਾ ਪਾਉਂਦੇ ਨੇ ਜੀ, ਇਹ ਤਾਂ ਕਹਿੰਦੇ ਜੋ ਜੀਤਾ ਉਹ ਸਿਕੰਦਰਾ ਦੀ ਗੱਲ ਹੈ, ਪਰ ਹੁਣ ਕੋਈ ਬਹੁਤਾ ਵੱਡੀ ਗੱਲ ਨਹੀਂ ਹੈ।
ਜੀ ਜੀ
ਜੇ ਆਪ ਆਪਦਾ ਠੀਕ ਤਰੀਕੇ ਨਾਲ ਕੰਮ ਕਰੇਗੀ ਤਾਂ ਆਪ ਨੂੰ ਕੋਈ ਐ ਨਹੀਂ ਵੀ ਆਪ ਨੂੰ ਖਦੇੜਦਾ। ਉਣੰਜਾ ਪਰਸੈਂਟ ਵੋਟ ਜੇ ਮੰਨ ਲਓ ਸੌ ਦੀ ਸੌ ਵੋਟ ਇਹਨਾਂ ਦੋਹਾਂ ਨੂੰ ਪੈਂਦੀ, ਉਹ ਚੋਂ ਉਣੰਜਾ ਵੋਟਾਂ ਕੇਜਰੀਵਾਲ ਦੀਆਂ ਨੇ, ਆਪ ਪਾਰਟੀ ਦੀਆਂ, ਉਹਦੇ ਕੋਲ ਇਕਵੰਜਾ ਨੇ ਜਿਹਨੇ ਉਹ ਐਨਡੀਏ ਦੀਆਂ ਨੇ।
ਹਾਂ ਜੀ ਹੂੰ ਬਿਲਕੁਲ।
ਕਿਸੇ ਨੂੰ ਇਹ ਵੀ ਨਹੀਂ, ਹਾਂ ਸਾਰੇ ਕਹੀ ਜਾਂਦੇ ਬੀਜੇਪੀ ਬੀਜੇਪੀ ਐਨਡੀਏ ਸੀ, ਕਿਉਂਕਿ ਦੋ ਸੀਟਾਂ ਉੱਥੇ ਇੱਕ ਚਿਰਾਗ ਪਾਸਵਾਨ ਨੇ ਲੜੀ, ਇੱਕ ਜੇਡੀਯੂ ਨੇ ਲੜੀ ਹੈ।
ਜੀ ਹੂੰ ਜੀ ਹੂੰ ਸਰ, ਕਿਹਾ ਜਾ ਰਿਹਾ ਵੀ ਆਮ ਆਦਮੀ ਪਾਰਟੀ ਪੰਜਾਬ ਦਲਿਤ ਕਾਰਡ ਖੇਡਣਾ ਚਾਹੁੰਦੀ ਹੈ ਸੀਐਮ ਪੋਸਟ ਲਈ, ਇਹ ਕਿਆਸ ਕਿਆਸ ਲਗਾਏ ਜਾ ਰਹੇ ਨੇ।
ਇਹ ਤਾਂ ਦੇਖੋ ਗੱਲ ਇਹ ਹੈ ਵੀ ਜਦ ਭਗਵੰਤ ਮਾਨ ਬਿਮਾਰ ਸੀ ਉਦੋਂ ਵੀ ਕਹਿੰਦੇ ਵੀ ਇਹ ਦਲਿਤ ਫੇਸ ਲੱਭ ਰਹੀ ਆ, ਚੀਮਾ ਚੀਮਾ ਹੀ ਤਾਂ ਦਿੱਲੀ ਦੇ ਨਾਲ ਹੈ, ਸਿੱਧੀ ਗੱਲ ਹੈ।
ਹਾਂ ਬਿਲਕੁਲ।
ਤਾਂ ਚੀਮਾ ਪਹਿਲਾਂ ਐਲਓਪੀ ਸੀਗਾ, ਹੁਣ ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣ ਜਾ, ਜਿਵੇਂ ਮਰਜ਼ੀ ਬਣ ਜਾ, ਜਿੱਥੇ ਪਾਸੇ ਫਾਈਨੈਂਸ ਦਾ ਦੇਖ ਲਓ, ਹੋਰ ਦੇਖ ਲਓ, ਉਹਦਾ ਇਹੋ ਜਿਹੀ ਕੋਈ ਗੱਲ ਨਹੀਂ ਆ ਵੀ ਜੇ ਉਹ ਠੀਕ ਹੈ ਦਲਿਤ ਹੋ ਕੇ ਉਹਨੂੰ ਬਣਾ ਦੇਣ।
ਹੂੰ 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 ਜੀ ਹੂੰ
ਚੰਨੀ ਸਾਹਿਬ ਵੀ ਬਣੇ ਸੀ, ਚੰਨੀ ਸਾਹਿਬ ਨੇ ਫਿਰ ਵੀ ਮਤਲਬ ਕਾਫੀ ਉਹ ਕਰਿਆ, ਜਿੰਨਾ ਵੀ ਬਤੌਰ ਮੁੱਖ ਮੰਤਰੀ ਛੇ ਮਹੀਨੇ ਵੀ ਇਹਨਾਂ ਦਾ ਵਿੱਤ ਮੰਤਰੀ ਦੇ ਤੌਰ ਤੇ ਮੈਨੂੰ ਤਾਂ ਕਦੇ ਤਸੱਲੀ ਹੋਈ ਨਹੀਂ ਵੀ ਇਹਨਾਂ ਨੇ ਵਿੱਤ ਮੰਤਰੀ ਤੌਰ ਤੇ ਉਸ ਤਰੀਕੇ ਦੇ ਕੰਮ ਕਰੇ ਹੋਣ।
ਜੀ ਹੂੰ ਜੀ
ਸਰਕਾਰੀ ਕਾਲਜਾਂ ਦਾ ਅਠਤਾਲੀ ਕਾਲਜ ਨੇ ਮਰੇ ਪਏ ਸੀ ਕਾਲਜ, ਉਹਨਾਂ ਦਾ ਪੈਸਾ ਕੱਟ ਕੇ ਯੂਨੀਵਰਸਿਟੀ ਨੂੰ ਦੇਤਾ, ਉਹਦਾ ਇਨਕੁਆਇਰੀ ਤੱਕ ਨਹੀਂ ਕਰੀ ਵੀ ਇੱਥੇ ਇੰਨੀ ਠੱਗੀ ਕਿਵੇਂ ਹੋਈ ਹੈ ਯੂਨੀਵਰਸਿਟੀ 'ਚ ਪੈਸੇ ਦੀ।
ਹੂੰ ਬਿਲਕੁਲ। ਹੂੰ ਹੂੰ
ਸੌ ਕਰੋੜ ਰੁਪਏ ਉੱਧਰੋਂ ਕੱਟ ਕੇ ਉੱਧਰ ਦੇਤਾ, ਉਹ ਕਾਲਜ ਹੋਰ ਭੁੱਖੇ ਮਰ ਗਏ।
ਜੀ ਹੂੰ ਹੂੰ
ਆਹ ਹੈ ਇਹਨਾਂ ਦਾ ਤਾਂ ਵਿੱਤ ਦਾ ਹਾਲ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ। ਬਾਕੀ ਉਹ ਪਹਿਲਾਂ ਵੀ ਉਹਨਾਂ ਨੇ ਜਦ ਭਗਵੰਤ ਮਾਨ ਬਿਮਾਰ ਹੋ ਗਏ ਸੀ ਉਦੋਂ ਵੀ ਰੌਲਾ ਇਹ ਹੋ ਗਏ, ਫਿਰ ਉਹ ਕਈ ਕੋਈ ਕਹਿੰਦੇ ਸਪੀਕਰ ਨੂੰ ਬਣਾ ਰਹੇ ਨੇ, ਬੈਕਵਰਡ ਕਲਾਸ ਦਾ ਕਾਰਡ ਖੇਡ ਰਹੇ ਨੇ।
ਹੂੰ ਜੀ
ਸੋ ਇਹੋ ਜਿਹੇ ਕਾਰਡ ਚੱਲਦੇ ਰਹਿੰਦੇ ਨੇ, ਪਰ ਮੈਨੂੰ ਇਹ ਲੱਗਦਾ ਨਹੀਂ ਵੀ ਹੁਣ ਇਹ ਕਾਰਡਾਂ ਦੀ ਗੱਲ ਕਰਨਗੇ ਜਾਂ ਇਸ ਵੇਲੇ ਉਹ ਘੋੜਾ ਬਦਲਣ ਦੀ ਗੱਲ ਕਰਨਗੇ।
ਹੂੰ
ਜੋ ਕਾਂਗਰਸ ਦਾ ਹਾਲ ਹੋਇਆ ਸੀ ਘੋੜਾ ਬਦਲਣ ਨਾਲ, ਉਹੋ ਜਿਹਾ ਇਹਨਾਂ ਦਾ ਹਾਲ ਹੋਣਾ।
ਹੂੰ ਜੀ। ਸਰ, ਕਿਹਾ ਜਾ ਰਿਹਾ ਵੀ ਆਮ ਆਦਮੀ ਪਾਰਟੀ ਪੰਜਾਬ ਦੇ ਐਮਐਲਏ ਚ ਮੰਤਰੀਆਂ ਚ ਬੜੀ ਖੁਸ਼ੀ ਆ ਵੀ ਕੇਜਰੀਵਾਲ ਹਾਰ ਗਏ, ਕੀ ਇਹ ਸੱਚ ਹੈ?
ਹੂੰ ਨਾ, ਮੈਂ ਨਹੀਂ ਮੰਨਦਾ।
ਹੂੰ
ਜਿਹੜਾ ਬੰਦਾ ਇਹ ਕਹੇ ਵੀ ਮੇਰੇ ਬਾਪ ਦੀ ਪੱਗ ਲਹਿ ਗਈ ਮੈਂ ਖੁਸ਼ ਹਾਂ, ਉਹ ਜਾਂ ਤਾਂ ਸਿਆਣਾ ਨਹੀਂ ਤੇ ਜਾਂ ਝੂਠ ਬੋਲ ਰਹੇ ਨੇ ਲੋਕ ਉਹਦੇ ਬਾਰੇ।
ਹੂੰ। ਹੂੰ। ਹੂੰ।
ਬਾਪ ਦੀ ਪੱਗ ਲਾਹ ਕੇ ਕੋਈ ਖੁਸ਼ ਨਹੀਂ ਹੋ ਸਕਦਾ, ਜੇ ਹੁੰਦਾ ਤੇ ਫਿਰ ਉਹ ਸਿਆਣਾ ਨਹੀਂ।
ਹੂੰ। ਹੂੰ। ਕੀ ਸੀ?
ਕੇਜਰੀਵਾਲ ਦਾ ਹਾਰਨਾ ਇੱਥੇ ਆਪ ਪਾਰਟੀ ਦੇ ਕਫਨ ਚ ਕਿੱਲ ਬਣੇਗਾ।
ਜੀ। ਹੂੰ।
ਕੇਜਰੀਵਾਲ ਦਾ ਜਿੱਤਣਾ ਉਹਦੀ ਤਾਕਤ ਬਣਦੀ ਸੀ। ਤੁਹਾਡੇ ਖਿਆਲ 'ਚ ਬੀਜੇਪੀ ਇਹਨਾਂ ਦੀ ਸਕੇ ਹੈ।
ਹੂੰ।
ਹਾਂ, ਖੁਸ਼ ਇਹ ਹੋ ਸਕਦੇ ਨੇ ਹੁਣ ਕੇਜਰੀਵਾਲ ਹਾਰ ਗਿਆ ਤੇ ਹੁਣ ਆਪਾਂ ਜਾ ਕੇ ਭਗਵੰਤ ਉਹਦੇ ਨਾਲ ਰਲ ਗਏ ਅਮਿਤ ਸ਼ਾਹ ਜੀ ਨਾਲ, ਫਿਰ ਤਾਂ ਠੀਕ ਹੈ, ਫਿਰ ਤਾਂ ਕੋਈ ਰੋਕਦਾ ਹੀ ਨਹੀਂ।
ਹੂੰ। ਜੀ।
ਆ ਜਿਵੇਂ ਅਕਾਲੀਆਂ 'ਚ ਵੀ ਕਈ ਫਿਰਦੇ ਨੇ ਵੀ ਸਾਨੂੰ ਬਸ ਇੱਕ ਸੀਟ ਮਿਲਦੀ ਜੀ, ਚਾਰ ਸੀਟਾਂ ਜਿੱਤ ਲਈ ਅਸੀਂ ਐਮਪੀ ਬਣ ਗਏ ਜੀ, ਐਮਐਲਏ ਬਣ ਗਏ ਜੀ।
ਹੂੰ। ਬਿਲਕੁਲ।
ਜਿਹਨੂੰ ਇੰਨੀ ਤਾਕਤ ਹੈ, ਕਿਉਂਕਿ ਆਪ 'ਚ ਹੈ ਤਾਂ ਬਹੁਤਾ ਕੈਡਰ ਇਹ ਜਿਹੀ ਜਿਹੜਾ ਮੂੰਹ ਹੀ ਕਦੇ ਪੰਚ ਸਰਪੰਚ ਤਾਂ ਬਣਿਆ ਨਹੀਂ ਸੀ ਉਹ ਪਿੰਡ ਦਾ, ਉਹ ਐਮਐਲਏ ਬਣ ਗਏ। ਉਹੇ ਜਿਹੇ ਬੰਦੇ ਉਹ ਕਹਿੰਦੇ ਜੇ ਅਸੀਂ ਇੱਥੇ ਐਮਐਲਏ ਬਣ ਸਕਦੇ ਹਾਂ, ਅਸੀਂ ਤਾਂ ਕੱਲ੍ਹ ਨੂੰ ਕੇਂਦਰ 'ਚ ਮੰਤਰੀ ਵੀ ਬਣ ਸਕਦੇ ਹਾਂ।
ਬਿਲਕੁਲ।
ਜੇ ਆਹ ਰਵਨੀਤ, ਹਾਲਾਂਕਿ ਰਵਨੀਤ ਬਿੱਟੂ ਤਾਂ ਇੰਨੇ ਵਾਰੀ ਐਮਪੀ ਰਿਹਾ ਸੀ, ਵੀ ਜੇ ਬਣ ਸਕਦਾ ਅਸੀਂ ਕਿਉਂ ਨਹੀਂ ਬਣ ਸਕਦੇ।
ਹੂੰ। ਜੀ।
ਉਹ ਹਰੇਕ ਨੂੰ ਆਈ, ਹੁਣ ਤਾਂ ਹਰੇਕ ਨਾ ਉਹ ਹੈ। ਪਰ ਮੈਨੂੰ ਐਂ ਲੱਗਦਾ ਉਹ ਊਠ ਦਾ ਬੁੱਲ ਲਟਕਣ ਵਾਲੀ ਗੱਲ ਪੰਜਾਬੀ 'ਚ ਅਖਾਣ ਹੈ, ਇਹ ਭਗਵੰਤ ਮਾਨ ਨੂੰ ਮੈਨੂੰ ਨਹੀਂ ਲੱਗਦਾ ਹਟਾਉਣਗੇ, ਜੇ ਹਟਾਉਣਗੇ ਤਾਂ ਗਲਤੀ ਕਰਨਗੇ।
ਹੂੰ। ਜੀ। ਹੂੰ। ਪਰ ਸਰ ਅੱਜ ਮੀਟਿੰਗ 'ਚ ਕਿਉਂ ਬੁਲਾਏ ਨੇ? ਕੀ ਕੇਜਰੀਵਾਲ ਹਾਰ ਦਾ ਠੀਕਰ ਆ ਪੰਜਾਬ ਦੇ ਮੰਤਰੀਆਂ ਸਿਰ ਭੰਨਣਾ ਚਾਹੁੰਦੇ ਨੇ? ਕੀ ਚੱਕਰ ਹੈ ਅੱਜ?
ਇਹ ਤੁਸੀਂ ਕਿਉਂ ਕਨਕਲੂਜਨ ਕਰਦੇ ਹੋ ਕਿ ਮੀਟਿੰਗ ਕਰਨੀ ਗੁਨਾਹ ਹੈ?
ਹੂੰ।
ਉਹ ਹਾਰ ਗਏ ਉੱਥੇ, ਆਪਦੀ ਇੱਥੇ ਏਡੀ ਵੱਡੀ ਪਾਰਟੀ ਹੈ, ਉਹ ਰਾਜ ਕਰਦੀ ਹੈ।
ਹੂੰ। ਹੂੰ।
ਦਿੱਲੀ 'ਚ ਹਾਰਨ ਦਾ ਇੱਥੋਂ ਦੇ ਜਿਹੜੇ ਆਪ ਦੇ ਐਮਐਲਏ ਨੇ, ਮਿਨਿਸਟਰ ਨੇ, ਉਹਨਾਂ ਨੇ ਲੀਡਰ ਨੇ ਪਾਰਟੀ ਦੇ, ਉਹਨਾਂ ਨੇ ਲੋਕਾਂ ਨੂੰ ਕੋਈ ਜਵਾਬ ਨਹੀਂ ਦੇਣਾ।
ਹੂੰ। ਹੂੰ।
ਉਹ ਉੱਥੋਂ ਪੁੱਛਣਗੇ ਨਾ ਵੀ ਤੁਸੀਂ ਕੀ ਸਮਝਦੇ ਹੋ, ਦਿੱਲੀ ਵਾਲੇ ਦੱਸਣਗੇ ਵੀ ਸਾਡੀ ਹਾਰ ਦੇ ਕੀ ਕਾਰਨ ਨੇ।
ਬਿਲਕੁਲ। ਹੂੰ।
ਜੇ ਉਹ ਮੀਟਿੰਗ ਜਿਹੜੀ ਹੈ, ਮੀਟਿੰਗ ਰੂਟੀਨ ਹੈ, ਕੋਈ ਬੰਦਾ ਮੁਕੱਦਮਾ ਹਾਰ ਜਾਂਦਾ ਮੰਨ ਲਓ, ਉਹ ਘਰੇ ਬੈਠ ਕੇ ਗੱਲ ਨਹੀਂ ਕਰ ਸਕਦਾ ਵੀ ਆਪਾਂ ਹਾਰੇ ਕਿਉਂ ਆ।
ਜੀ। ਬਿਲਕੁਲ, ਬਿਲਕੁਲ।
ਉਹ ਆਪਦੇ ਰਿਸ਼ਤੇਦਾਰਾਂ ਨੂੰ ਨਹੀਂ ਬੁਲਾ ਸਕਦਾ, ਆਪਦੇ ਦੋਸਤਾਂ ਮਿੱਤਰਾਂ ਨੂੰ ਨਹੀਂ ਬੁਲਾ ਸਕਦਾ।
ਹੂੰ।
ਇੱਕ ਪਾਰਟੀ ਹੈ ਉਹ।
ਹੂੰ।
ਮੇਰੇ ਹਿਸਾਬ ਨਾਲ ਅਸੀਂ ਅਸਲ 'ਚ ਹਰੇਕ ਗੱਲ ਦੇ ਵਿੱਚੋਂ ਕੁਛ ਨਾ ਕੁਛ ਇਹੀ ਕਰਦੇ ਹਾਂ, ਕਿਉਂਕਿ ਅਸੀਂ ਰਾਜਨੀਤੀ ਛੱਡ ਕੇ ਅਸੀਂ ਵਿਅਕਤੀਆਂ ਦੇ ਉੱਤੇ ਕੇਂਦਰਿਤ ਕਰਦੇ ਹਾਂ।
ਹੂੰ।
ਆਹ ਚੰਗਾ, ਆਹ ਮਾੜਾ, ਆਹ ਲਿਆ ਦੂ। ਤੁਸੀਂ ਐਂ ਕਰੋ, ਇੱਥੇ ਮੈਂ ਤੁਹਾਨੂੰ ਇੱਕ ਲਾਈਨ ਕਹਾਂਗਾ, ਹਾਲਾਂਕਿ ਆਪਣੇ ਕੋਲ ਟਾਈਮ ਘੱਟ ਹੈ।
ਹੂੰ। ਜੀ। ਹੂੰ।
ਇੱਥੇ ਕੇਂਦਰੀ ਸਿੰਘ ਸਭਾ 'ਚ ਅਸੀਂ ਸਤਾਰਾਂ ਬੰਦੇ ਇੱਕ ਮੀਟਿੰਗ ਕਰ ਰਹੇ ਸੀ।
ਜੀ।
ਸਤਾਰਾਂ ਦੇ ਸਤਾਰਾਂ ਪੰਜਾਬ 'ਚ ਜਾਣੇ ਮਾਨੇ ਬੰਦੇ ਨੇ, ਮੈਂ ਹੀ ਉਹਨਾਂ ਤੋਂ ਸਭ ਤੋਂ ਘੱਟ ਜਾਣਿਆ ਹੋਇਆ, ਬਾਕੀ ਸਾਰੇ ਮੇਰੇ ਨਾਲੋਂ ਜ਼ਿਆਦਾ ਜਾਣਕਾਰ ਸੀਗੇ।
ਹੂੰ। ਹੂੰ। ਹੂੰ।
ਉਹਦੇ ਮੇਰਾ ਮੈਂ ਇੱਕ ਪੇਪਰ ਪੜ੍ਹਨਾ ਸੀ ਪੰਜਾਬ ਦਾ ਕਰੀਏ ਕੀ ਆ, ਇਹ ਚੋਣਾਂ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਚੋਣਾਂ ਹੋਈਆਂ ਅਸੈਂਬਲੀ ਦੀਆਂ।
ਬਿਲਕੁਲ। ਹੂੰ। ਜੀ।
ਉਹ ਮੈਨੂੰ ਕਹਿੰਦੇ ਵੀ ਇਹ ਸਿਆਸਤ ਨਹੀਂ ਹੈ ਇਹਦੇ 'ਚ। ਮੈਂ ਦੱਸਿਆ ਵੀ ਸਿੱਖਿਆ ਕਿਵੇਂ, ਸਿਹਤ ਕਿਵੇਂ, ਰੁਜ਼ਗਾਰ ਕਿਵੇਂ, ਖੇਤੀ, ਉਹਦੀ ਗੱਲ ਉਹ ਲੱਗੀ ਨਹੀਂ, ਕਿਉਂਕਿ ਇਹ ਗੱਲ ਤਾਂ ਅਗਲੇ ਨੂੰ ਲੱਗਦੀ ਨਹੀਂ ਨਾ ਹੁੰਦੀ।
ਹੂੰ। ਬਿਲਕੁਲ। ਹੂੰ।
ਮੈਂ ਕਿਹਾ ਚਲੋ ਛੱਡੋ, ਜੇ ਤੁਸੀਂ ਸਿਆਸਤ ਕਰਦੇ ਹੋ, ਮੈਂ ਆਹ ਜਿਹੜੇ ਚੇਅਰ ਕਰ ਰਹੇ ਨੇ ਮੀਟਿੰਗ, ਜੇ ਪੰਜਾਬ ਦੇ ਲੋਕ ਇਹ ਕਹਿ ਦੇਣ, ਆਪਾਂ ਮੰਨ ਲਓ ਵੀ ਇਹ ਮੁੱਖ ਮੰਤਰੀ, ਅਸੀਂ ਕਿਉਂਕਿ ਸਤਾਰਾਂ ਹੀ ਸੀਗੇ, ਤੁਸੀਂ ਸਾਰੇ ਮੰਤਰੀ ਸਤਾਰਾਂ ਹੀ ਮੰਨਦੇ ਨੇ, ਪਰ ਸੀ, ਤੇ ਤੁਸੀਂ ਸੌ ਬੰਦਾ ਆਪਦੀ ਮਰਜ਼ੀ ਦਾ ਟਿਕ ਲਓ,
ਹੂੰ। ਹੂੰ। ਜੀ। ਹੂੰ। ਬਿਲਕੁਲ। ਹੂੰ।
ਫੇਰ ਪੰਜਾਬ ਦਾ ਮਸਲਾ ਹੱਲ ਕਰ ਦੋਗੇ? ਇਹ ਦੱਸੋ ਮੈਨੂੰ, ਇਹਦਾ ਜਵਾਬ ਦੇ ਦਿਓ।
ਹੂੰ। ਹੂੰ।
ਫਿਰ ਸਿੱਖਿਆ ਠੀਕ ਕਰ ਦੋਗੇ, ਸਿਹਤ ਠੀਕ ਕਰ ਦੋਗੇ, ਕਿਸਾਨੀ ਦਾ ਮਸਲਾ ਹੱਲ ਕਰ ਦੋਗੇ, ਰੁਜ਼ਗਾਰ ਦੇ ਦੋਗੇ, ਕਿਸਾਨੀ ਦਾ ਕਰਜ਼ਾ ਘਟਾ ਦੋਗੇ, ਗਰੀਬ ਆਦਮੀ ਨਾਲ ਧੱਕਾ ਹੋ ਰਿਹਾ ਹਟਾ ਦੋਗੇ, ਦਫ਼ਤਰ ਠੀਕ ਕਰ ਦੋਗੇ, ਸੂਬੇ ਜਿਵੇਂ ਕਰਜ਼ਾ ਚੜ੍ਹਦਾ ਉਹ ਹਟਾ ਦੋਗੇ, ਸੂਬੇ ਦੇ ਹੱਕ ਜਿਹੜੇ ਕੇਂਦਰ ਨੇ ਖੋਲ੍ਹੇ ਉਹ ਲੈ ਲੋਗੇ?
ਹੂੰ। ਜੀ। ਹੂੰ। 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 ਹੂੰ।
ਦੱਸ ਦਿਓ ਮੈਨੂੰ।
ਹੂੰ।
ਇਹੀ ਇਹੀ ਮਸਲੇ ਨੇ ਨਾ, ਨਸ਼ੇ ਬੰਦ ਕਰ ਦੋਗੇ ਤਾਂ ਮਹਿੰਗਾਈ ਘਟਾ ਦੋਗੇ, ਲੋਕਾਂ ਦੇ ਕੰਮ ਦਫ਼ਤਰ 'ਚ ਹੋਣ ਲੱਗ ਜਾਣਗੇ।
ਬਿਲਕੁਲ। ਹੂੰ।
ਚਲੋ ਇਹ ਛੱਡ ਦਿਓ, ਬਾਕੀ ਸਾਰਾ ਛੱਡੋ, ਲੋਕਾਂ ਦੇ ਕੰਮ ਕਰਨ ਲਾ ਦੋਗੇ।
ਹੂੰ। ਹੂੰ।
ਕਿਉਂਕਿ ਉਹਨਾਂ ਚੋਂ ਇੱਕ ਵੀ ਬੰਦਾ ਉਹ ਨਹੀਂ ਸੀ ਜਿਹਨੇ ਕਦੇ ਸਰਕਾਰ 'ਚ ਕੰਮ ਚਲਾ ਕੇ ਦੇਖਿਆ ਹੋਵੇ।
ਬਿਲਕੁਲ।
ਮੈਂ ਹੀ ਇਕੱਲਾ ਸੀ ਜਿਹਨੇ ਸਰਕਾਰ 'ਚ ਕੰਮ ਚਲਾਉਂਦਾ ਸੀ ਅਹੁਦੇ ਦੇ ਤੌਰ ਤੇ।
ਹੂੰ।
ਅਸੀਂ ਉੱਥੇ ਦੇਖਿਆ ਵੀ ਕਿਵੇਂ ਤੁਹਾਨੂੰ ਕਰਨਾ ਪੈਂਦਾ, ਕਿਵੇਂ ਔਖਾ ਹੋਣਾ।
ਹੂੰ।
ਇਹ ਇੰਨਾ ਸੌਖਾ ਕੰਮ ਨਹੀਂ ਹੈ।
ਹੂੰ।
ਆਪਾਂ ਸੜਕ ਤੇ ਜਾਂਦੇ ਹਾਂ, ਆਪਾਂ ਸੋਚਦੇ ਲੈ ਮੈਨੂੰ ਕੌਣ ਰੋਕ ਸਕਦਾ ਹੈ।
ਜੀ। ਹੂੰ।
ਦੋ ਤਰੀਕੇ ਹੋ ਸਕਦੇ ਨੇ, ਇੱਕ ਕੋਈ ਸ਼ਰੀਫ ਆਉਂਦਾ ਉਹ ਉਹਦੇ ਵਿੱਚ ਜੇ ਉਹ ਤੁਹਾਨੂੰ ਕੁੱਟਦੇ, ਜਾਂ ਤੁਸੀਂ ਉਹਨੂੰ ਮਾਰ ਕੇ ਨਾ ਜੋ ਗਾਹਾਂ ਪੁਲਿਸ ਫੜ ਲੇ, ਜਾਂ ਕੋਈ ਗੁੰਡਾ ਆਉਂਦਾ ਉਹ ਤੁਹਾਨੂੰ ਕਹਿੰਦੇ ਆ ਜਾਓ, ਉਹ ਸੜਕ ਕਿਹਨੇ ਪੁੱਛਣੀ ਹੈ।
ਬਿਲਕੁਲ। ਹੂੰ। ਜੀ। ਬਿਲਕੁਲ।
ਸੋ ਸਮਾਜ ਜਦ ਚੱਲਦਾ ਹੈ, ਸਰਕਾਰਾਂ ਚੱਲਦੀਆਂ ਨੇ, ਮੀਡੀਆ ਨੇ, ਵਿਰੋਧੀਆਂ ਨੇ, ਹੋਰ ਬੰਦੇ ਜਿਹੜੇ ਤੁਹਾਡੇ ਅੰਦਰ ਖਰਾਬ ਕਰਨ ਵਾਲੇ ਹੁੰਦੇ ਨੇ, ਲਾਲਚੀਆਂ ਨੇ, ਤੁਹਾਡੇ ਨਾਲ ਘਿਰਣਾ ਕਰਨ ਵਾਲਿਆਂ ਨੇ, ਆਪਦੀ ਆਪਦੀ ਭੂਮਿਕਾ ਨਿਭਾਉਣੀ ਹੁੰਦੀ ਹੈ।
ਹੂੰ। ਜੀ। ਹੂੰ।
ਨਿੰਦਕਾਂ ਨੇ ਭੂਮਿਕਾ ਨਿਭਾਉਣੀ ਹੁੰਦੀ ਹੈ, ਵਿਰੋਧੀਆਂ ਨੇ ਭੂਮਿਕਾ ਨਿਭਾਉਣੀ ਹੁੰਦੀ ਹੈ।
ਬਿਲਕੁਲ। ਹੂੰ।
ਉਹ ਵਿਰੋਧੀ ਦੀ ਗੱਲ ਸੁਣ ਲਈਦੀ ਹੁੰਦੀ ਹੈ, ਉਹਨੂੰ ਰੋਕਣਾ ਨਹੀਂ ਹੁੰਦਾ, ਨਿੰਦਕ ਨੂੰ ਰੋਕਣਾ ਨਹੀਂ ਹੁੰਦਾ।
ਹੂੰ। ਜੀ।
ਇਸੇ ਕਰਕੇ ਕਬੀਰ ਸਾਹਿਬ ਨੇ ਕਿਹਾ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਮੋਕ ਲੋਗ ਰੇ, ਨਿੰਦਾ ਜਨ ਕੋ ਖਰੀ ਪਿਆਰੀ ਹੈ।
ਹੂੰ। ਜੀ। ਹੂੰ।
ਉਹ ਤੇ ਕੱਪੜੇ ਧੋਏ ਕਹੇ, ਪਰ ਅੱਗੇ ਹੈ ਨਿੰਦਕ ਹੈ ਸੋ ਹਮਰਾ ਮੀਤ, ਨਿੰਦਕ ਮੇ ਹੈ ਹਮਰਾ ਜੀਤ। ਜਿਹੜਾ ਤੁਹਾਡੀ ਆਲੋਚਨਾ ਕਰਦਾ ਹੈ ਉਹਦੇ ਧਿਆਨ ਰੱਖੋ।
ਹੂੰ।
ਭਗਵੰਤ ਮਾਨ ਇੱਥੇ ਤਾਂ ਇਹ ਇਹ ਸਾਰੇ ਐਮਐਲਏ ਮਿਨਿਸਟਰ ਤਾਂ ਚਾਹੁੰਦੇ, ਇਹ ਤਾਂ ਕਿਸੇ ਦੀ ਆਲੋਚਨਾ ਸੁਣਨ ਨੂੰ ਤਿਆਰ ਨਹੀਂ ਹੈਗੇ।
ਹੂੰ। ਜੀ।
ਮਾੜੀ ਜਿਹੀ ਆਲੋਚਨਾ ਕਰ ਦੋ ਉਹਦੀ ਅੱਗ ਬੂਲ ਹੋ, ਸਾਨੂੰ ਕਿਵੇਂ ਕਹਤਾ।
ਹੂੰ।
ਉਹ ਭਾਈ ਤੁਸੀਂ ਕੋਈ ਰੱਬ ਬਣ ਗਏ, ਲੋਕ ਤਾਂ ਰੱਬ ਨੂੰ ਗਾਲਾਂ ਕੱਢ ਦਿੰਦੇ ਨੇ, ਗਾਲਾਂ ਕੱਢ ਦਿੰਦੇ ਨੇ, ਆਲੋਚਨਾ ਤਾਂ ਕਰਦੀ ਰਹਿੰਦੇ ਨੇ।
ਹੂੰ। ਬਿਲਕੁਲ, ਬਿਲਕੁਲ, ਬਿਲਕੁਲ।
ਆਲੋਚਨਾ ਤਾਂ ਇੰਨੀ ਆ ਵੀ ਰੱਬਾ ਤੂੰ ਕੀ ਕਰਦਾ ਮੇਰੇ ਨਾਲ, ਪਰ ਗਾਲਾਂ ਕੱਢਣੇ ਵੀ ਤੇਰੇ ਤੋਂ ਲੈਣਾ ਕੀ ਹੈ ਮੈਂ ਜੇ ਤੂੰ ਮੇਰੇ ਆਹ ਨਹੀਂ ਕਰ ਸਕਦਾ।
ਹੂੰ, ਜੀ। ਹੂੰ। ਜੀ, ਬਿਲਕੁਲ।
ਸੋ ਇਸ ਕਰਕੇ ਬੰਦੇ ਨੂੰ ਹੰਕਾਰ 'ਚ ਨਹੀਂ ਆਉਣਾ ਚਾਹੀਦਾ।
ਹੂੰ।
ਕਹਿੰਦੇ ਬੜਾ ਬੋਲਣਾ ਬੋਲੀਏ ਕਰਤਾਰੋਂ ਡਰੀਏ, ਸੋ ਇਹ ਨਹੀਂ ਕਰੀਦਾ ਹੁੰਦਾ।
ਜੀ। ਸਰ, ਲਾਸਟ ਸਵਾਲ ਲੈ ਕੇ ਫਿਰ ਗੱਲ ਖਤਮ ਕਰਦੇ ਹਾਂ।
ਹੂੰ
ਸਰ, ਭਗਵੰਤ ਮਾਨ ਨੇ ਦਿੱਲੀ ਚੋਣ ਪ੍ਰਚਾਰ ਦੇ ਵਿੱਚ ਕਿਹਾ ਮੈਂ ਅੱਸੀ ਹਜ਼ਾਰ ਤਕਰੀਬਨ ਨੌਕਰੀਆਂ ਦਿੱਤੀਆਂ ਨੇ ਪੰਜਾਬ ਦੇ ਬੱਚਿਆਂ ਨੂੰ, ਮੈਂ ਬਿਜਲੀ ਮਾਫ ਕੀਤੀ ਆ, ਮੈਂ ਸਰਕਾਰੀ ਸਕੂਲ ਨੇ ਮਾਡਲ ਸਕੂਲ ਬਣਾਤੇ, ਸਾਡੇ ਪ੍ਰਿੰਸੀਪਲ ਸਵਿਟਜ਼ਰਲੈਂਡ ਤੋਂ ਟ੍ਰੇਨਿੰਗ ਲੈ ਕੇ ਇੱਥੇ ਆ ਰਹੇ ਨੇ।
ਹੂੰ
ਦਿੱਲੀ ਦੀ ਚੋਣ ਤੁਹਾਨੂੰ ਲੱਗਦਾ ਵੀ ਦਿੱਲੀ ਦੇ ਆਪਦੇ ਖੁਦ ਦੇ ਮੁੱਦਿਆਂ ਤੇ ਲੜੀ ਗਈ ਹੈ ਕਿ ਪੰਜਾਬ ਨੂੰ ਲੈ ਕੇ ਉੱਥੇ ਚੱਲਿਆ ਚੋਣ ਪ੍ਰਚਾਰ ਦੇ ਵਿੱਚ ਸਾਰਾ ਕੁਝ?
ਨਹੀਂ, ਇਹ ਤਾਂ ਐਵੇਂ ਗਲਤ ਪ੍ਰਚਾਰ ਕਰ ਰਹੇ ਸੀ।
ਹੂੰ।
ਇਹਨਾਂ ਨੇ ਪ੍ਰਚਾਰ ਨਾ ਉੱਥੇ ਉਹਦਾ ਕੋਈ ਮਤਲਬ ਸੀ, ਉਹਨਾਂ ਦੇ ਸਕੂਲ ਤੋਂ ਬਿਹਤਰ ਨੇ ਸਰਕਾਰੀ ਸਕੂਲ ਦਿੱਲੀ ਦੇ।
ਜੀ।
ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਇੱਕ।
ਹੂੰ।
ਅਸੀਂ ਜਾਣਾ ਸੀ ਕਿਤੇ, ਮੈਂ ਲੈਕਚਰ ਦੇਣਾ, ਉੱਥੇ ਅਸੀਂ ਬੈਠੇ ਵੀਜ਼ਾ ਵਾਸਤੇ ਗਏ ਹੋਏ ਸੀ।
ਜੀ। ਹੂੰ, ਬਿਲਕੁਲ।
ਉੱਥੇ ਅਸੀਂ ਚਾਹ ਪੀਣ ਲੱਗ ਗਏ ਵੀਜ਼ਾ ਸੈਂਟਰ ਦੇ ਨੇੜੇ ਤੇੜੇ ਜੀ, ਤੇ ਉਹਨਾਂ ਨੇ ਥੋੜ੍ਹਾ ਟਾਈਮ ਲੱਗਣਾ ਸੀ, ਤੇ ਉਹ ਮੈਨੂੰ ਉੱਥੇ ਬੰਦੇ ਖੜ੍ਹੇ, ਇਸ ਤੋਂ ਪਹਿਲੀ ਚੋਣ ਵੇਲੇ ਦੀ ਗੱਲ ਹੈ, ਤੇ ਆਰ ਐਸ ਐਸ ਦਾ ਬੰਦਾ ਉਹ ਗੱਲਾਂ ਬਾਤਾਂ 'ਚੋਂ ਮੇਰੇ ਨਾਲ ਕਰਨ ਲੱਗ ਗਿਆ, ਮੈਨੂੰ ਪਤਾ ਲੱਗਿਆ ਇਹ ਤਾਂ ਆਰ ਐਸ ਐਸ ਦਾ।
ਹੂੰ। ਜੀ। ਜੀ। ਹੂੰ, ਬਿਲਕੁਲ।
ਮੈਂ ਇੱਥੇ ਐਤਕੀ ਚੋਣ ਦਾ ਕੀ ਹੋਊ? ਕਹਿੰਦਾ ਜੀ ਆਪ ਜਿੱਤੂਗੀ। ਮੈਂ ਕਿਹਾ ਕਿਉਂ?
ਅੱਛਾ।
ਕਹਿੰਦਾ ਜੀ ਤੁਸੀਂ ਆਹ ਸਾਹਮਣੇ ਸਕੂਲ ਹੈ, ਜਾ ਕੇ ਦੇਖੋ, ਤੁਹਾਨੂੰ ਫਿਰ ਪਤਾ ਲੱਗੂ ਵੀ ਸਕੂਲ ਹੈ ਕਿ ਸ਼ੀਸ਼ ਮਹਿਲ ਹੈ।
ਹੂੰ।
ਇੱਥੇ ਇੱਕ ਸਕੂਲ ਕੱਢਦੇ ਇਹ।
ਹੂੰ।
ਉਹ ਅਸੀਂ ਸਵਿਟਜ਼ਰਲੈਂਡ ਨਾਲ ਭੇਜਦੇ, ਸਵਿਟਜ਼ਰਲੈਂਡ ਦੇ ਭੇਜ ਨਾਲ ਪੰਜਾਬ ਦਾ ਸਾਢੇ ਉੱਨੀ ਹਜ਼ਾਰ ਸਕੂਲ ਹੈ, ਇੱਕ ਲੱਖ ਬਾਈ ਹਜ਼ਾਰ ਟੀਚਰ ਹੈ।
ਹੂੰ। ਜੀ। ਹੂੰ।
ਪੱਚੀ ਲੱਖ ਬੱਚਾ ਪੜ੍ਹਦਾ ਹੈ, ਉਹਦੇ ਨਾਲ ਸਵਿਟਜ਼ਰਲੈਂਡ ਨਾਲ ਦੋ ਬੰਦੇ ਭੇਜ ਕੇ ਹੋ ਜਾਊਗਾ।
ਬਿਲਕੁਲ। ਹੂੰ।
ਇਹ ਜਿਹੜਾ ਜਿਹਨੂੰ ਇਹਨਾਂ ਨੇ ਭਗਵੰਤ ਮਾਨ ਪਾਡੀ ਮਾਰਨ ਦੀ ਆਦਤ ਹੈ, ਉਹਨੂੰ ਪਾਡੀ ਘੱਟ ਮਾਰਨੀ ਚਾਹੀਦੀ ਹੈ, ਕੰਮ ਕਰਨਾ ਚਾਹੀਦਾ।
ਹੂੰ। ਬਿਲਕੁਲ।
ਪੰਜਾਬੀ 'ਚ ਅਸੀਂ ਪਾਡੀ ਕਹਿੰਦੇ ਹਾਂ, ਇਹ ਪਾਡੀ ਮਾਰਦਾ ਵੀ ਤੂੰ ਦਿੱਲੀ ਦੇ ਸਕੂਲਾਂ ਤੂੰ ਕਹੋ ਭਾਈ ਅਸੀਂ ਵੀ ਉੱਥੇ ਕਰ ਰਹੇ ਹਾਂ, ਜਿਵੇਂ ਦਿੱਲੀ ਨੇ ਸਕੂਲ ਚਲਾਏ ਨੇ, ਇੱਥੇ ਤਾਂ ਤੂੰ ਦਿੱਲੀ ਮਾਡਲ ਕਹੀ ਜਾਂਦਾ, ਉੱਥੇ ਤੂੰ ਕਹਿੰਦਾ ਅਸੀਂ ਠੀਕ ਕਰਤਾ।
ਬਿਲਕੁਲ। ਹੂੰ। ਹੂੰ।
ਲੈ ਇਹ ਜਿਹਨੂੰ ਇੰਨੀ ਤੁਸੀਂ ਕਹੋ ਵੀ ਦੇਖੋ ਤੁਸੀਂ ਬਹੁਤ ਸੋਹਣੇ ਸਕੂਲ ਚਲਾ ਰਹੇ ਹੋਗੇ, ਕੇਜਰੀਵਾਲ ਸਾਹਿਬ ਨੇ ਬੜਾ ਵਧੀਆ, ਸਿਸੋਦੀਆ ਜੀ ਨੇ ਕਰਿਆ, ਅਸੀਂ ਵੀ ਬਲਕਿ ਇਹਨਾਂ ਦੀ ਨਕਲ ਕਰਕੇ ਪੰਜਾਬ 'ਚ ਕਰ ਰਹੇ ਹਾਂ।
ਜੀ। ਬਿਲਕੁਲ। ਹੂੰ। ਹੂੰ। ਜੀ।
ਉੱਥੇ ਤਾਂ ਕਹਿਣਾ ਚੰਗਾ, ਉਰੇ ਤਾਂ ਕਹਿਣਗੇ ਅਸੀਂ ਦਿੱਲੀ ਮਾਡਲ ਲਾਗੂ ਕਰਦੇ ਹਾਂ। ਇਹ ਉਲਟੀ ਗੱਲ ਕਰਦੇ ਨੇ।
ਹੂੰ। ਬਿਲਕੁਲ।
ਇੱਥੇ ਦਿੱਲੀ ਮਾਡਲ ਕਹਿ ਕੇ ਲੋਕਾਂ ਨੂੰ ਆਪਦੇ ਵਿਰੁੱਧ ਕਰਦੇ ਨੇ, ਉੱਥੇ ਪੰਜਾਬ ਮਾਡਲ ਕਹਿ ਕੇ ਵਿਰੁੱਧ ਕਰਿਆ।
ਹੂੰ।
ਭਗਵੰਤ ਮਾਨ ਨੇ ਤਾਂ ਨੁਕਸਾਨ ਕਰਿਆ ਬਲਕਿ।
ਹੂੰ। ਸੋ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੂਗਾ ਪੰਜਾਬ ਦੀ ਸਿਆਸਤ ਹੋਰ ਦਿਲਚਸਪ ਕਿਵੇਂ ਬਣਦੀ ਹੈ। So thank you, thank you sir ਤੁਹਾਡਾ।
ਸ਼ੁਕਰੀਆ।